ਜਿਹੜਾ ਇਹ ਦਰਖਤ ਖੜਾ ਹੈ, ਇਹਨੂੰ ਕਿਹਾ ਜਾਂਦਾ ਹੈ ਇਹਨਾਂ ਦੀ ਲੈਂਗੁਏਜ 'ਚ ਚਲੌਨੇ, ਤੇ ਇਹ ਸਿੱਕਮ ਦੇ ਵਿੱਚ ਦਰਖਤ ਹੁੰਦਾ ਹੈਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਕਹਿੰਦੇ ਆ ਕੇ ਸੋਟੀ ਗੱਡੀ ਸੀ। ਗੁਰੂ ਨਾਨਕ ਪਾਤਸ਼ਾਹ ਦੇ ਕਹਿੰਦੇ ਇੱਥੇ ਮਤਲਬ ਆ ਪੈਰਾਂ ਦੇ ਨਿਸ਼ਾਨ ਵੀ ਹੈ। ਇੱਥੋਂ ਦੇ ਦੱਸਣ ਸਾਰਾ ਜਿਹੜੀ ਪੈੜ ਹੈ, ਇਹਦੇ ਪੈਰਾਂ ਦੇ ਨਿਸ਼ਾਨ ਹੈ, ਜਿੱਥੇ ਇਹਨਾਂ ਨੇ ਰੰਗ ਮਾਰਿਆ ਹੋਇਆ। ਇਸ ਪੱਥਰ ਤੇ ਬੈਠੇ ਸੀ ਗੁਰੂ ਨਾਨਕ ਪਾਤਸ਼ਾਹ?
ਮਹਾਰਾਜ, ਹਾਂ, ਉੱਪਰ ਬੈਠੇ ਸੀ। ਉੱਪਰ ਜਿੱਥੇ ਪਹਿਲਾਂ ਨਿਸ਼ਾਨ ਸਾਹਿਬ ਸੀ, ਉਹ ਜਗ੍ਹਾ ਤੇ ਬੈਠਣ ਦੀ ਵੀ ਜਗ੍ਹਾ ਬਣੀ ਹੋਈ ਹੈ।
ਅੱਛਾ, ਹੁਣ ਆਪਾਂ ਉੱਪਰੋਂ ਦੇਖ ਨਹੀਂ ਸਕਦੇ?
ਹਾਂ, ਜਾ ਸਕਦੇ, ਚੱਪਲਾਂ ਲਾਹ ਕੇ। ਇਹ ਜਲ ਜਿਹੜਾ ਹਮੇਸ਼ਾ ਇਦਾਂ ਹੀ ਰਹਿੰਦਾ ਜੀ।
ਅੱਛਾ ਜੀ।
ਲੋਕੀ ਗੁਰੂ ਡਾਂਗਮਾਰ ਸਾਹਿਬ ਤੋਂ ਤੇ ਇੱਥੋਂ ਭਰ ਕੇ ਲੈ ਕੇ ਜਾਂਦੇ ਨੇ, ਕਿਸੇ ਨੂੰ ਕੋਈ ਵੀ ਆਪਣਾ ਦੁੱਖ ਤਕਲੀਫ, ਕਿਸੇ ਦੀ ਸ਼ਰਧਾ ਹੈ।
ਅੱਛਾ ਜੀ।
ਸਾਰਾ ਇੱਥੋਂ ਲੈ ਕੇ ਜਾਂਦੇ ਨੇ।
ਅੱਜ ਦੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਚੁੰਗਥੰਗ ਦੇ, ਜਿਹੜਾ ਕਿ ਨਾਰਥ ਸਿੱਕਮ ਦੇ ਵਿੱਚ ਪੈਂਦਾ ਹੈਗਾ।
ਤੇ ਗੁਰੂ ਸਾਹਿਬ ਇੱਥੇ ਆਪਣੀ ਤਿੱਬਤ ਚੀਨ ਦੀ ਯਾਤਰਾ ਦੌਰਾਨ ਤੀਜੀ ਉਦਾਸੀ ਸਮੇਂ ਆਏ ਸੀ ਤੇ ਇਸ ਜਗ੍ਹਾ ਨੂੰ ਚੰਗੀ ਥਾਂ ਕਿਹਾ ਸੀ।
ਅੱਜ ਕੱਲ ਇਹ ਚੁੰਗਥੰਗ ਦੇ ਨਾਮ ਨਾਲ ਮਸ਼ਹੂਰ ਹੈਗਾ। ਤੇ ਇਹ ਸ਼ਹਿਰ ਤੇ ਜਾਂ ਟਾਊਨ ਕਿਹੋ ਜਿਹਾ, ਕਿਹੋ ਜਿਹਾ ਇਹਦਾ ਆਲਾ ਦੁਆਲਾ ਹੈ ਤੇ ਗੁਰਦੁਆਰਾ ਸਾਹਿਬ ਦਾ ਇੱਥੋਂ ਦਾ ਕੀ ਇਤਿਹਾਸ ਹੈ, ਉਹ ਸਾਰਾ ਕੁਝ ਤੁਹਾਨੂੰ ਅੱਜ ਦੇ ਇਸ ਵਲੌਗ ਦੇ ਵਿੱਚ ਦੇਖਣ ਨੂੰ ਮਿਲੂਗਾ। ਗੁਰਦੁਆਰਾ ਸਾਹਿਬ 'ਚ ਵੈਸੇ ਕਾਫੀ ਕੁਝ ਦੇਖਣ ਵਾਲਾ, ਇੱਕ ਇੱਥੇ ਇਤਿਹਾਸਕ ਪੱਥਰ ਵੀ ਪਿਆ ਜਿਹੜਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦਾ ਹੈ। ਇਹ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ। ਨਾਲ ਇੱਥੇ ਇੱਕ ਦਰਖਤ ਵੀ ਹੈ ਜਿੱਥੇ ਗੁਰੂ ਸਾਹਿਬ ਨੇ ਖੁੰਡੀ ਮਾਰ ਕੇ ਮਤਲਬ ਦਰਖਤ ਬਣਿਆ ਖੁੰਡੀ ਤੋਂ। ਉਹ ਸਾਰਾ ਕੁਝ ਬਾਬਾ ਜੀ ਦੇ ਆਪਾਂ ਜ਼ਬਾਨੀ ਸੁਣਾਂਗੇ। ਪਹਿਲਾਂ ਮੈਂ ਤੁਹਾਨੂੰ ਇੱਥੋਂ ਹੀ ਸ਼ੁਰੂ ਕਰਾਂ, ਇੱਥੋਂ ਦਿਖਾ ਦਾਂ। ਕਿਸੇ ਸਮੇਂ ਗੁਰਦੁਆਰਾ ਸਾਹਿਬ ਦਾ ਜਿਹੜਾ ਮੇਨ ਗੇਟ ਸੀਗਾ, ਇਧਰਲੇ ਪਾਸੇ ਹੋਇਆ ਕਰਦਾ ਸੀਗਾ ਤੇ ਇਹਦਾ ਆਪਸ ਕੰਟਰੋਵਰਸੀ ਵੀ ਰਹੀ ਹੈ ਇੱਥੋਂ ਦੇ ਲੋਕਾਂ ਨਾਲ ਇਹ ਇਤਿਹਾਸਕ ਸਥਾਨ ਨੂੰ ਲੈ ਕੇ। ਉਹ ਵੀ ਬਾਬਾ ਜੀ ਦੇ ਆਪਾਂ ਬਾਬਾ ਜੀ ਤੋਂ ਪੁੱਛਾਂਗੇ। ਤੇ ਪਹਿਲਾਂ ਪਾਰਕਿੰਗ ਇੱਧਰ ਹੁੰਦੀ ਸੀ, ਮਤਲਬ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਸੀਗਾ ਉਹ, ਤੇ ਇੱਥੇ ਇਹਨਾਂ ਨੇ ਕਹਿੰਦੇ ਆ ਜਾਣ ਬੁੱਝ ਕੇ ਆ ਪਿੱਛੇ ਆ ਬਣਾਤਾ ਵੀ ਤਾਂ ਜੋ ਗੱਡੀਆਂ ਜਿਹੜੀਆਂ ਸੰਗਤ ਦੀਆਂ ਉਹ ਇੱਥੇ ਆ ਨਾ ਸਕਣ।
ਗੱਡੀਆਂ ਸਾਰੀਆਂ ਇੱਥੇ ਖੜੀਆਂ ਹੁੰਦੀਆਂ ਸੀ।
ਉਹ ਕਿਸੇ ਟਾਈਮ ਮਤਲਬ ਇੱਥੇ ਤੱਕ ਆਉਂਦੀਆਂ ਸੀ, ਐਵੇਂ ਰਸਤਾ ਹੋਇਆ ਕਰਦਾ ਸੀਗਾ ਸਿੱਧਾ ਪਹਿਲਾਂ, ਐਵੇਂ ਰਸਤਾ ਹੋ ਕੇ ਤੇ ਸਾਰੀਆਂ ਗੱਡੀਆਂ ਇੱਥੇ ਇਸ ਜਗ੍ਹਾ ਤੱਕ ਆਉਂਦੀਆਂ ਸੀਗੀਆਂ। ਤੇ ਇਸ ਜਗ੍ਹਾ ਤੇ ਹੁਣ ਜਿਹੜਾ ਬੁੱਧ ਧਰਮ ਦਾ ਮਤਲਬ ਮੰਦਿਰ ਹੈ, ਇਹ ਮੋਨੈਸਟਰੀ ਕਹਿ ਦੋ ਜਾਂ ਗੋਂਪਾ ਹੈ ਨਾ, ਤੇ ਉਹ ਇੱਥੇ ਬਣ ਰਿਹਾ। ਤੇ ਆਪਾਂ ਇੱਥੇ ਬਾਅਦ ਚੋਂ ਆਉਂਦੇ ਆ। ਇੱਥੇ ਦੱਸਦੇ ਆ ਵੀ ਇਹਦੇ ਵੀ ਚਾਰ ਦੀਵਾਰੀ ਇਹਨਾਂ ਨੇ ਕਰਤੀ, ਇੱਥੇ ਆਲੇ ਦੁਆਲੇ ਚਾਰ ਦੀਵਾਰੀ ਇੱਥੇ ਕਰਤੀ। ਪਹਿਲਾਂ ਇਹ ਖੁੱਲਾ ਪੱਥਰ ਹੁੰਦਾ ਸੀ ਤੇ ਨਿਸ਼ਾਨ ਸਾਹਿਬ ਹੁੰਦਾ ਸੀ ਇੱਕ, ਤੇ ਉਹ ਇਹਨਾਂ ਨੇ ਲਾਤਾ। ਤੇ ਸਾਹਮਣੇ ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਇੱਥੇ ਤੁਹਾਨੂੰ ਉਹ ਸਾਹਮਣੇ ਦਿਖ ਰਿਹਾ ਹੋਣਾ। ਇੱਥੇ ਇੱਕ ਮਤਲਬ ਜਲ ਦਾ ਸਰੋਤ ਵੀ ਹੈ ਤੇ ਉੱਥੋਂ ਜਲ ਨਿਕਲਦਾ, ਉਹ ਵੀ ਆ ਕੇ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਚੱਲਾਂਗੇ ਅੰਦਰ ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਅੰਦਰੋਂ ਗੁਰਦੁਆਰਾ ਸਾਹਿਬ ਦੇ, ਤੇ ਬਾਬਾ ਜੀ ਨੂੰ ਮਿਲਦੇ ਆ, ਨਾਲ ਇਤਿਹਾਸ ਪੁੱਛਦੇ ਆ ਕੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈਗਾ। ਤੇ ਜਿੰਨਾ ਕੁ ਵੈਸੇ ਜਨਰਲੀ ਸਾਨੂੰ ਇੱਥੇ ਆ ਕੇ ਪਤਾ ਲੱਗਿਆ, 1967 ਚ ਪਹਿਲੀ ਵਾਰ ਇਹ ਸੂਬੇਦਾਰ ਗਿਆਨ ਸਿੰਘ ਭੁੱਲਰ ਸੀਗੇ, ਉਹ ਇਸ ਜਗ੍ਹਾ ਤੇ ਆਏ ਸੀਗੇ।
ਤੇ ਉਹਨਾਂ ਨੇ ਇਹ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਉਦੋਂ ਲੱਭਿਆ ਸੀਗਾ।
ਜਦੋਂ ਉਹਨਾਂ ਨੂੰ ਲੋਕਲ ਲੋਕਾਂ ਨੇ ਦੇਖਿਆ ਤਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਤਾਂ ਸਾਡੇ ਬਿਲਕੁਲ ਲਾਮਾ ਵਰਗੇ ਲੱਗਦੇ ਹੋ, ਤੇ ਉਹ ਮਤਲਬ ਸਰਪ੍ਰਾਈਜ਼ ਹੋ ਗਏ ਵੀ ਇਹ ਵੀ ਕਿਹਦੀ ਗੱਲ ਕਰਦੇ ਹੋ। ਕਹਿੰਦੇ ਮੈਂ ਵੀ ਦੇਖਣਾ ਚਾਹੁੰਦਾ ਵੀ ਤੁਸੀਂ ਕਿਹਦੀ ਗੱਲ ਕਰਦੇ ਹੋ। ਫਿਰ ਉਹਨਾਂ ਨੂੰ ਗੁਰੂ ਮਹਾਰਾਜ ਦੀਆਂ ਫੋਟੋਆਂ ਦਿਖਾਈਆਂ ਸੀਗੀਆਂ ਉਹਨਾਂ ਨੇ।
ਗੁਰੂ ਨਾਨਕ ਪਾਤਸ਼ਾਹ ਦੀ ਇੱਥੇ ਮਤਲਬ ਉਸ ਟਾਈਮ ਫੋਟੋ ਪਈ ਸੀਗੀ ਤੇ ਉਹਨਾਂ ਨੇ ਉਸ ਤੋਂ ਬਾਅਦ ਜਾ ਕੇ ਉਹ ਗੱਲ ਕਰਦੇ ਆ SGPC ਨਾਲ ਜਾਂ ਹੋਰਾਂ ਨਾਲ। ਉਸ ਤੋਂ ਬਾਅਦ ਇੱਕ ਛੋਟੀ ਜਿਹੀ ਯਾਦਗਾਰ ਬਣਾਉਂਦੇ ਪਹਿਲੀ ਵਾਰ 1967 ਦਾ ਇਹਦਾ ਇਤਿਹਾਸ ਉਦੋਂ ਤੱਕ ਦਾ ਮਿਲਦਾ ਹੈਗਾ ਕਿ ਉਦੋਂ ਪਹਿਲੀ ਵਾਰ ਛੋਟੀ ਜਿਹੀ ਇਮਾਰਤ ਬਣੀ ਹੈ ਗੁਰਦੁਆਰਾ ਸਾਹਿਬ ਦੀ। ਉਸ ਤੋਂ ਪਹਿਲਾਂ ਵੀ ਸੀ ਜਾਂ ਇੱਥੇ ਫੋਟੋ ਕਿਵੇਂ ਆਈ ਜਾਂ ਉਸ ਤੋਂ ਪਹਿਲਾਂ ਵੀ ਲੋਕ ਇੱਥੇ ਆਉਂਦੇ ਹੋਣਗੇ ਨਾ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਤੋਂ ਲੈ ਕੇ। ਤੇ ਬਾਕੀ ਬਾਬਾ ਜੀ ਆਪਾਂ ਨੂੰ ਦੱਸਣਗੇ। ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਪਹਿਲਾਂ ਮੇਨ ਐਂਟਰੀ ਹੁੰਦੀ ਸੀ ਉਹ ਇੱਧਰ ਦੀ ਹੋਇਆ ਕਰਦੀ ਸੀਗੀ ਤੇ ਇੱਥੋਂ ਦੀ ਆਹ ਵਾਸ਼ ਬੇਸਿਨ ਅੱਜ ਵੀ ਇੱਥੇ ਲੱਗਿਆ ਹੋਇਆ ਹੈਗਾ, ਇੱਥੋਂ ਦੀ ਹੱਥ ਧੋਣ ਨੂੰ ਸੀਗਾ ਤੇ ਇੱਥੇ ਆ ਪੌੜੀਆਂ ਸੀਗੀਆਂ, ਮਤਲਬ ਚਰਨ ਕਮਲ ਆਪਣੇ ਇੱਥੇ ਆਹ ਜਗ੍ਹਾ ਤੇ ਧੋ ਕੇ ਦਰਬਾਰ ਸਾਹਿਬ 'ਚ ਇੱਥੋਂ ਐਂਟਰੀ ਹੁੰਦੀ ਸੀ। ਮੇਨ ਗੇਟ ਫਰੰਟ ਗੁਰਦੁਆਰਾ ਸਾਹਿਬ ਦਾ ਇਹ ਇੱਧਰਲੇ ਪਾਸੇ ਨੂੰ ਹੈ। ਵੈਸੇ ਗੁਰਦੁਆਰਾ ਸਾਹਿਬ ਦੀ ਹੁਣ ਸੇਵਾ ਸੰਭਾਲ ਬਹੁਤ ਸੋਹਣੀ ਤੇ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਕਾਰ ਸੇਵਾ ਬਾਬਾ ਜੀ ਦਿੱਲੀ ਵਾਲੇ ਬਾਬਾ ਹਰਬੰਸ ਸਿੰਘ ਜੀ, ਉਹਨਾਂ ਨੇ ਇਹ ਸੇਵਾ ਸ਼ੁਰੂ ਕਰਵਾਈ ਸੀਗੀ ਸੰਨ 2011 ਦੇ ਨੇੜੇ ਤੇੜੇ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਕਿ ਕਾਰ ਸੇਵਾ ਵਾਲੇ ਜਿੰਨੀਆਂ ਇਮਾਰਤਾਂ ਉਹਨਾਂ ਨੂੰ ਤਬਾਹ ਕਰ ਦਿੰਦੇ ਹਨਾ, ਵੀ ਜਿਨ੍ਹਾਂ ਨੇ ਪੁਰਾਣੀਆਂ ਇਮਾਰਤਾਂ ਸਾਰੀਆਂ ਆਪਣੀਆਂ ਜਿਹੜੀਆਂ ਖੋਤੀਆਂ ਤੇ, ਪਰ ਕਿਤੇ ਤੁਸੀਂ ਦੇਖੋ ਸੇਵਾ ਸੰਭਾਲ ਵੀ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ। ਇੱਥੇ ਬਹੁਤ ਛੋਟਾ ਜਿਹਾ ਗੁਰਦੁਆਰਾ ਸਾਹਿਬ ਜਾਂ ਟੀਨ ਪਏ ਹੁੰਦੇ ਸੀ ਪਹਿਲਾਂ, ਓਨੀ ਕੁ ਇਮਾਰਤ ਹੁੰਦੀ ਸੀ ਤੇ ਇੱਥੇ ਫਿਰ ਇਹ ਆਹ ਇੰਨਾ ਵਧੀਆ ਤੇ ਇੰਨਾ ਹੀ ਸੋਹਣੀ ਇਮਾਰਤ ਤਿਆਰ ਕਰਕੇ ਦਿੱਤੀ ਹੈਗੀ। ਹੁਣ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਣੇ ਆਪਾਂ ਅੰਦਰਲੇ ਪਾਸਿਓਂ। ਹੁਣ ਇਸ ਗੁਰਦੁਆਰਾ ਸਾਹਿਬ ਨੂੰ ਜਿਹੜੀ ਆਰਮੀ ਆ ਉਹ ਵੀ ਬਹੁਤ ਸਪੋਰਟ ਕਰਦੀ ਹੈ। ਨੇੜੇ ਦੀ ਭਾਵੇਂ BRO ਹੈ ਭਾਵੇਂ ITBP ਹੈ, ਸਾਰੇ ਜਿੰਨੇ ਇੱਥੇ ਸਿੱਖ ਨੌਜਵਾਨ ਜਾਂ ਪੰਜਾਬ ਦੇ ਆ ਉਹ ਇੱਥੇ ਦਰਸ਼ਨ ਦਿਦਾਰਿਆਂ ਦੇ ਲਈ ਆਉਂਦੇ ਆ ਤੇ ਨਾਲ ਨਾਲ ਇੱਥੇ ਸੇਵਾ ਸੰਭਾਲ ਦਾ ਵੀ ਕੰਮ ਚੱਲਦਾ। ਵੈਸੇ ਜਿਹੜੇ ਮੁੱਖ ਪ੍ਰਬੰਧਕ ਆ ਜਾਂ ਉਹ ਦਿੱਲੀ ਉਹ ਗੁਰਦੁਆਰਾ ਸਾਹਿਬ ਜਿਵੇਂ ਬਾਬਾ ਹਰਬੰਸ ਸਿੰਘ ਜੀ ਕਾਰ ਸੇਵਾ ਦਿੱਲੀ ਵਾਲੇ, ਉਹਨਾਂ ਦੇ ਵੱਲੋਂ ਚਲਾਈ ਜਾ ਰਹੀ ਹੈ। ਤੇ ਆਪਾਂ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਤੇ ਨਾਲ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆ ਇੱਥੋਂ ਦੇ ਜਿਹੜਾ ਲੰਗਰ ਹਾਲ ਹੈ ਤੇ ਹੋਰ ਵੀ ਇੱਥੇ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ। ਇੱਧਰਲੇ ਪਾਸੇ ਰਿਹਾਇਸ਼ ਲਈ ਕਮਰੇ ਬਣਾਏ ਗਏ ਆ ਤੇ ਬਹੁਤ ਸਾਰੇ ਤੁਸੀਂ ਜਦੋਂ ਵੀ ਇੱਥੇ ਆਓ, ਬਹੁਤ ਸਾਰੇ ਵੈਸੇ ਯਾਤਰੂ ਇੱਥੇ ਆਉਂਦੇ ਵੀ ਆ। ਤੁਸੀਂ ਪੰਜਾਬ ਤੋਂ ਕੋਈ ਵੀ ਇੱਥੇ ਲੰਗਰ ਪਾਣੀ ਦਾ, ਰਹਿਣ ਸਹਿਣ ਦਾ ਬਹੁਤ ਵਧੀਆ ਪ੍ਰਬੰਧ ਹੈ। ਤੁਸੀਂ ਇੱਥੇ ਆ ਕੇ ਨਾਰਥ ਸਿੱਕਮ 'ਚ ਜੇ ਤੁਸੀਂ ਘੁੰਮਣਾ ਹੋਵੇ, ਵੈਸੇ ਜਿਵੇਂ ਪਿਛਲੇ ਵਲੌਗ ਤੱਕ ਕਹਿੰਦਾ ਸੀ ਮੈਂ ਬਹੁਤ ਜ਼ਿਆਦਾ ਐਕਸਪੈਂਸਿਵ ਹੈ ਤੇ ਕਿਉਂਕਿ ਇੱਥੇ ਹੋਟਲ ਵਗੈਰਾ ਦੀ ਫੈਸਿਲਿਟੀ ਘੱਟ ਆ। ਲੰਗਰ ਹਾਲ ਹੈ, ਅੰਦਰ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ 4FD arrangement ਆ ਦੇਖੋ, ਇਹ ਸਾਰਾ ਆਰਮੀ ਦਾ ਕਿਤੇ ਨਾ ਕਿਤੇ ਸਹਿਯੋਗ ਆ, ਇਹ ਆਰਮੀ ਦੇ ਪੱਥਰ ਲਾਏ ਹੋਏ ਆ ਨਾਲ ਨਾਲ। ਇਹ ਜਿਹੜੀ ਫੌਜ ਵੱਲੋਂ ਸੇਵਾ ਚੱਲ ਰਹੀ ਹੈ ਤੁਸੀਂ ਦੇਖ ਲਓ 90, 80, 81, 85, ਇਹ ਸਾਰੇ 85, 86 ਤੇ ਇੱਧਰ ਤੁਸੀਂ ਦੇਖੋ 84 85 ਕੈਪਟਨ ਮਨਵੀਰ ਸਿੰਘ, ਜਦੋਂ ਜਦੋਂ ਇੱਥੇ ਮਤਲਬ ਇੰਡੀਅਨ ਆਰਮੀ ਪੰਜਾਬ ਤੋਂ ਜਾਂ ਹੋਰ ਆਏ ਆ, ਹੈ ਨਾ, ਤੇ ਉਹ ਸਾਰੇ ਇੱਥੇ ਸੇਵਾਵਾਂ ਕਰਦੇ ਰਹੇ ਆ। ਆ ਲਾਸਟ ਤੱਕ ਆ 2018 ਦਾ ਲੱਗਿਆ ਹੋਇਆ, 2018 'ਚ ਵੀ ਸੇਵਾ ਚੱਲਦੀ ਰਹੀ, ਉਹ 2020 ਦਾ ਵੀ ਲੱਗਿਆ ਹੋਇਆ ਉੱਪਰਲੇ ਪਾਸੇ। ਤੇ ਇਸ ਗੁਰਦੁਆਰਾ ਸਾਹਿਬ ਨੂੰ ਗੁਰੂ ਨਾਨਕ ਲਾਮਾ ਸਾਹਿਬ ਕਿਹਾ ਜਾਂਦਾ ਹੈਗਾ। ਤੇ ਇਧਰਲੇ ਪਾਸੇ ਇੱਕ ਉਹ ਪੁਰਾਣਾ ਦਰਖਤ ਵੀ ਮੌਜੂਦ ਹੈਗਾ, ਜਿੱਥੇ ਕਹਿੰਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਖੁੰਡੀ ਗੱਡੀ ਸੀ, ਖੁੰਡੀ ਤੋਂ ਇਹ ਦਰਖਤ ਬਣਿਆ ਸੀਗਾ। ਜਿਹੜਾ ਇਹ ਦਰਖਤ ਖੜਾ ਹੈ, ਇਹਨੂੰ ਕਿਹਾ ਜਾਂਦਾ ਹੈ ਇਹਨਾਂ ਦੀ ਲੈਂਗੁਏਜ 'ਚ ਚਲੌਨੇ, ਤੇ ਇਹ ਸਿੱਕਮ ਦੇ ਵਿੱਚ ਦਰਖਤ ਹੁੰਦਾ ਹੈਗਾ। ਤੇ ਗੁਰੂ ਨਾਨਕ ਪਾਤਸ਼ਾਹ ਨੇ ਇੱਥੇ ਕਹਿੰਦੇ ਆ ਕੇ ਸੋਟੀ ਗੱਡੀ ਸੀ, ਜਦੋਂ ਇੱਥੋਂ ਦੀ ਸੰਗਤ ਕੋਲੋਂ ਉਹ ਜਾ ਰਹੇ ਸੀਗੇ, ਉਹਨਾਂ ਨੇ ਕਿਹਾ ਸੀ ਵੀ ਸਾਡੀ ਕੋਈ ਮਤਲਬ ਸਾਡੇ ਲਈ ਕੋਈ ਯਾਦ ਛੱਡੋ, ਹਨਾ। ਤੇ ਇਹ ਦਰਖਤ ਉੱਥੋਂ ਸੋਟੀ ਤੋਂ ਹਰਾ ਭਰਾ ਹੋਇਆ ਸੀਗਾ। ਤੇ ਇਹ ਇੱਕੋ ਇੱਕ ਦਰਖਤ ਹੈ, ਫੋਰੈਸਟ ਜਿਹੜਾ ਡਿਪਾਰਟਮੈਂਟ ਹੈ ਸਿੱਕਮ ਦਾ, ਉਹਦਾ ਸਰਵੇ ਵੀ ਹੋਇਆ, ਇਹ ਇੱਕੋ ਇੱਕ ਦਰਖਤ ਹੈ ਜਿਹੜਾ ਮਤਲਬ ਇਹ ਮੁੜਿਆ ਹੋਇਆ। ਅਦਰਵਾਈਜ਼ ਇਹ ਜਿੰਨਾ ਵੀ ਦਰਖਤ ਹੈਗਾ, ਜਿਹੜਾ ਇਹ ਦਰਖਤ ਦੀ ਕਿਸਮ ਹੈ, ਇਹ ਸਿੱਧੀ ਉੱਪਰ ਨੂੰ ਜਾਂਦੀ ਹੈ ਬਿਲਕੁਲ, ਇਹ ਬਹੁਤ ਕਾਫੀ ਫੁੱਟ ਉੱਚਾ ਸਿੱਧਾ ਜਾਂਦਾ।
ਇਹ ਸਿੱਧਾ ਹੁੰਦਾ ਬਿਲਕੁਲ।
ਤੇ ਬਟ ਜਿਹੜਾ ਇਹ ਦਰਖਤ ਹੈ, ਇਹਦੀਆਂ ਖੁੰਡੀਆਂ ਬਣੀਆਂ ਹੋਈਆਂ ਨੇ, ਮੁੜਿਆ ਹੋਇਆ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਥਾਂ ਥਾਂ ਤੋਂ ਇਹਨੇ ਵਲ ਪਾਏ ਹੋਏ ਆ ਦਰਖਤ ਨੇ। ਤੇ ਆਹ ਇੱਥੋਂ ਦੇ ਲੋਕਲ ਬੱਚੇ ਹੈਗੇ, ਜਿਵੇਂ ਤੁਹਾਨੂੰ ਦੱਸਿਆ ਸੀ ਅੰਦਰ ਲੰਗਰ ਛਕਦੇ ਨਾ, ਸਾਰੇ ਸਕੂਲਾਂ ਦੇ ਬੱਚੇ ਇੱਥੇ ਆ ਕੇ ਤੇ ਚਾਹ ਛਕ ਰਹੇ ਬਾਹਰਲੇ ਪਾਸੇ ਹੁਣ ਲੰਗਰ ਛਕ ਕੇ। ਹੁਣ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਨੂੰ, ਤੇ ਜਿੱਧਰ ਉਹ ਪੱਥਰ ਬਣਿਆ ਹੋਇਆ ਸੀਗਾ, ਜਿਹੜਾ ਇਤਿਹਾਸਿਕ ਪੱਥਰ ਆ ਉਹ ਵੀ ਮੰਨਿਆ ਜਾਂਦਾ, ਤੇ ਤੁਹਾਨੂੰ ਉਹਦੇ ਦਰਸ਼ਨ ਕਰਾਉਂਦੇ ਆ। ਸਿੱਖ ਸੰਗਤ ਤੋਂ ਜਾਂ ਪੰਜਾਬ ਤੋਂ ਦੀ ਸੰਗਤ ਤੋਂ ਇਲਾਵਾ ਜਿਹੜੇ ਇੱਥੋਂ ਦੇ ਲੋਕਲ ਨਿਆਣੇ ਹੈਗੇ, ਗੁਰਦੁਆਰਾ ਸਾਹਿਬ ਵੀ ਲੰਗਰ ਛਕਦੇ ਰੋਜ਼ਾਨਾ। ਇਹ ਸਕੂਲ ਦੇ ਬੱਚੇ ਹੈਗੇ ਤੇ ਇਹ ਦੁਪਹਿਰ ਵੇਲੇ ਸਾਰੇ ਇੱਥੇ ਲੰਗਰ ਛਕਦੇ ਆ। ਤੇ ਲੰਗਰ ਪਾਣੀ ਦਾ ਇੱਥੇ ਪ੍ਰਬੰਧ 24 ਘੰਟੇ ਹੀ ਚੱਲਦਾ ਹੈਗਾ, ਜਿਵੇਂ ਆਪਣੇ ਪੰਜਾਬ ਕਿਸੇ ਵੀ ਗੁਰਦੁਆਰਾ ਸਾਹਿਬ 'ਚ ਹੁੰਦਾ ਹੈਗਾ। ਅਖੀਰ ਤੇ ਤੁਹਾਨੂੰ ਜਿਹੜਾ ਇੱਥੋਂ ਦਾ ਰਹਿਣ ਸਹਿਣ ਦਾ ਪ੍ਰਬੰਧ ਹੈ, ਕਿਹੋ ਜਿਹਾ ਪ੍ਰਬੰਧ ਹੈਗਾ, ਤੇ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਨਾਲ ਸੂਬੇਦਾਰ ਗਿਆਨ ਸਿੰਘ ਭੁੱਲਰ ਹੋਰਿਆਂ ਦੀਆਂ ਤਸਵੀਰਾਂ ਵੀ ਇੱਥੇ ਅੰਦਰ ਲੱਗੀਆਂ ਹੋਈਆਂ, ਤੇ ਉਹ ਵੀ ਤੁਹਾਨੂੰ ਸਾਰਿਆਂ ਦਿਖਾਵਾਂਗੇ ਕਿ ਕੌਣ ਸੀਗਾ ਜਿਨ੍ਹਾਂ ਨੇ ਮਹਾਨ ਪੁਰਸ਼ ਹੈ ਨਾ, ਕਿਉਂਕਿ ਇਹੋ ਜਿਹੇ ਇਤਿਹਾਸਕ ਸਥਾਨ ਪਹਿਲੀ ਵਾਰ ਲੱਭਣੇ ਬਹੁਤ ਮੁਸ਼ਕਲ ਹੋ ਜਾਂਦੇ ਹੈਗੇ। ਤੇ ਇਹ ਪਹਿਲਾਂ ਦੱਸਦੇ ਆ ਜਿਹੜੇ ਪੁਰਾਣੇ ਬੰਦੇ ਆਉਂਦੇ ਆ, ਸਾਨੂੰ ਇੱਥੇ ਇੱਕ ਬਜ਼ੁਰਗ ਮਿਲੇ ਆ, ਉਹ ਸਨ 95 ਤੋਂ ਕਹਿੰਦੇ ਆ ਵੀ ਇੱਥੇ ਆ ਰਹੇ ਆ। ਤੇ ਉਦੋਂ ਦੱਸਦੇ ਮਤਲਬ ਕੁਝ ਵੀ ਨਹੀਂ ਹੁੰਦਾ ਸੀ, ਆਹ ਚਾਰ ਦੀਵਾਰੀ ਨਹੀਂ ਹੁੰਦੀ ਸੀ। ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੈ ਵੀ ਸਨ 2015 ਦੇ ਨੇੜੇ ਤੇੜੇ ਸਾਰੀ ਇਮਾਰਤ ਤਿਆਰ ਹੋਈ ਹੈਗੀ। ਉਦੋਂ ਦੀ ਥੋੜ੍ਹੀ ਜਿਹੀ ਇਹ ਕੰਟਰੋਵਰਸੀ ਸ਼ੁਰੂ ਹੋ ਗਈ ਜਗ੍ਹਾ ਨੂੰ ਲੈ ਕੇ। ਪਹਿਲਾਂ ਤਾਂ ਜਿਵੇਂ ਤੁਹਾਨੂੰ ਦੱਸਿਆ ਗੁਰਦੁਆਰਾ ਸਾਹਿਬ ਬਹੁਤ ਨਿੱਕਾ ਹੁੰਦਾ ਸੀਗਾ ਇਹ। ਤੇ ਬੁੱਧਿਜ਼ਮ ਦੇ ਅਨੁਸਾਰ ਜਿਹੜੇ ਇੱਥੇ ਦੇ ਮਤਲਬ ਬੋਧੀ ਲੋਕ ਆ, ਉਹ ਮੰਨਦੇ ਆ ਕਿ ਇੱਥੇ ਉਹਨਾਂ ਦੇ ਇੱਕ ਗੁਰੂ ਆਏ ਸੀ ਜਿਨ੍ਹਾਂ ਦਾ ਨਾਮ ਸੀਗਾ ਰਿਨਪੋਚੇ। ਇੱਥੇ ਆ ਬੋਰਡ ਤੇ ਲੱਗਿਆ ਹੋਇਆ ਬਸ ਇਤਿਹਾਸ ਦਾ ਫਰਕ ਇੰਨਾ ਕਿ ਉਹ 8ਵੀਂ ਸੈਂਚੁਰੀ 'ਚ ਮੰਨਦੇ ਆ, ਗੁਰੂ ਸਾਹਿਬ 15ਵੀਂ ਸੈਂਚੁਰੀ 'ਚ, ਮਤਲਬ 15ਵੀਂ ਸਦੀ ਦੇ ਵਿੱਚ ਗੁਰੂ ਸਾਹਿਬ ਇੱਥੇ ਆਏ ਆ। ਸਾਡੇ ਨਾਲ ਨੇ ਇੱਥੋਂ ਦੇ ਬਾਬਾ ਜੀ ਯਾਦਵਿੰਦਰ ਸਿੰਘ ਜੀ, ਤੇ ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ ਫਤਿਹ ਜੀ।
ਤੇ ਤੁਸੀਂ ਕਦੋਂ ਤੋਂ ਇੱਥੇ ਸੇਵਾ ਸੰਭਾਲ ਕਰ ਰਹੇ ਹੋ ਜੀ?
ਮੈਂ ਜੀ 2012 ਤੋਂ ਹਾਂ ਜੀ।
2012 ਤੋਂ। ਫਿਰ ਤਾਂ ਗੁਰਦੁਆਰਾ ਸਾਹਿਬ ਉਦੋਂ ਬਣਿਆ ਬਣੀ ਹੋਊ ਮਤਲਬ।
ਹਾਂਜੀ। ਨਹੀਂ, ਉਦੋਂ ਗੁਰਦੁਆਰਾ ਸਾਹਿਬ ਬਹੁਤ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੁੰਦਾ ਸੀ। ਆਪਾਂ ਪਹਿਲਾਂ ਜਦੋਂ ਬਾਬਾ ਜੀ ਨੇ ਸੇਵਾ ਲਾਈ, ਆਪਾਂ 2011 ਚ ਆ ਗਏ ਸੀ ਇੱਥੇ, ਫਿਰ ਭੁਚਾਲ ਆ ਗਿਆ, ਫਿਰ 11 ਦੇ ਉਹ ਸੇਵਾ ਚੱਲੀ ਨਹੀਂ, ਫਿਰ 2012 ਚ ਆਪਾਂ ਇਹ ਸ਼ੁਰੂ ਕੀਤੀ।
ਅੱਛਾ ਜੀ। ਅੱਛਾ ਜੀ। 2011 ਚ। ਅੱਛਾ ਜੀ।
ਹਾਂਜੀ।
ਤੇ ਕਦੋਂ ਕੰਪਲੀਟ ਕਦੋਂ ਹੋਈ ਹੈ ਸੇਵਾ?
ਇਹ 2015 ਦੇ ਵਿੱਚ ਕੰਪਲੀਟ ਹੋਈ, ਅਕਤੂਬਰ 2015 ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਸਾਰਾ ਮਤਲਬ 4 ਸਾਲ ਦੇ ਵਿੱਚ ਸਾਰਾ ਕੰਪਲੀਟ ਹੋ ਗਿਆ।
ਸਾਰਾ ਕੰਪਲੀਟ ਕੀਤਾ, ਕਿਉਂਕਿ ਇੱਥੇ ਬਹੁਤ ਦਿੱਕਤਾਂ ਨੇ, ਬਹੁਤ ਔਕੜਾਂ ਆਉਂਦੀਆਂ ਨੇ, ਇਸ ਕਰਕੇ ਫਿਰ ਛੇਤੀ ਛੇਤੀ ਖਤਮ ਕਰਕੇ ਦਰਬਾਰ ਸਾਹਿਬ ਕਮਰੇ ਸਾਰੇ ਇੱਥੇ 2004 ਸਾਲ ਦੇ ਵਿੱਚ ਬਣਾਏ ਸਾਰੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਮਤਲਬ ਜਗ੍ਹਾ ਹੈਗੀ, ਇਹ ਪਹਿਲਾਂ ਇੰਨੀ ਸੀ ਜਾਂ ਖਰੀਦੀ ਸੀ ਉਦੋਂ ਬਾਬਾ ਜੀ ਨੇ ਇੱਥੇ?
ਜਗ੍ਹਾ ਕਾਫੀ ਸੀ, ਜਿਹੜੀ ਆ ਸਾਹਮਣੇ ਦੇਖ ਰਹੇ ਹੋ, ਸਾਹਮਣੇ ਮੋਨੈਸਟਰੀ ਬਣਾਈ ਹੈ ਨਾ, ਇਹ ਵੀ ਜਗ੍ਹਾ ਇੱਥੇ ਗੁਰਦੁਆਰਾ ਸਾਹਿਬ ਦੇ ਰੂਮ ਹੁੰਦੇ ਸੀ।
ਹਾਂਜੀ।
ਫਿਰ ਹੌਲੀ ਹੌਲੀ ਇੱਥੋਂ ਇੱਕ SDM ਆਇਆ, ਉਹਨੇ ਜ਼ਬਰਦਸਤੀ ਕਰਕੇ ਅੱਗੇ ਵਾਲਾ ਕੈਪਚਰ ਕਰ ਲਿਆ ਤੇ ਪਿੱਛੇ ਦਰਬਾਰ ਸਾਹਿਬ ਆਪਾਂ ਉਦੋਂ ਬਣਾ ਚੁੱਕੇ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਇੱਥੇ ਆਪਾਂ ਖਾਲੀ ਖੁੱਲੀ ਜਗ੍ਹਾ ਰੱਖਣੀ ਸੀ, ਕੋਈ ਦੀਵਾਨ ਲੱਗਣਾ ਜਾਂ ਕੋਈ ਬਾਹਰ, ਲੇਕਿਨ ਉਹਨਾਂ ਹੌਲੀ ਹੌਲੀ ਅੱਗੇ ਦੱਬ ਗਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਫਿਰ ਉਦੋਂ ਜੀ ਮਤਲਬ ਇਹ ਗੁਰਦੁਆਰਾ ਸਾਹਿਬ ਦੇ ਨਾਮ ਨਹੀਂ ਸੀ ਜਗ੍ਹਾ ਜਿਹੜਾ ਉਹਨਾਂ ਨੇ SDM ਸਾਹਿਬ ਨੇ ਤੁਸੀਂ ਕਹਿੰਦੇ ਹੋ?
ਗੁਰਦੁਆਰਾ ਸਾਹਿਬ ਦੇ ਨਾਮ ਇਸ ਕਰਕੇ ਨਹੀਂ ਕਿ ਇੱਥੇ ਹੁੰਦੀ ਨਹੀਂ, ਤੇ ਗੁਰਦੁਆਰਾ ਸਾਹਿਬ ਦੇ ਨਾਂ ਤੇ ਹੋ ਸਕਦੀ ਹੈ, ਲੇਕਿਨ ਜਦੋਂ ਅਸਾਮ ਰਾਈਫਲ ਇੱਥੇ 2007 ਦੇ ਵਿੱਚ ਗਈ, ਉਹਨਾਂ ਨੇ ਐਗਰੀਮੈਂਟ ਕੀਤੇ ਹੋਏ ਸੀ, ਜਗ੍ਹਾ ਜਿਹੜੀ 75 ਦੇ ਵਿੱਚ ਲਈ ਨਾ, ਐਗਰੀਮੈਂਟ ਕੀਤੇ ਹੋਏ ਸੀ ਗੁਰਦੁਆਰਾ ਨਾਨਕ ਲਾਮਾ ਸਾਹਿਬ ਦੇ ਨਾਂ ਤੇ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਉਹ ਐਗਰੀਮੈਂਟ ਤਾਂ ਹਜੇ ਵੀ ਹੈਗੇ ਸਾਡੇ ਕੋਲ।
ਅੱਛਾ ਜੀ।
ਬਾਅਦ ਚ ਅਸੀਂ ਪੰਚਾਇਤ ਨਾਲ ਐਗਰੀਮੈਂਟ ਅਸੀਂ ਕੀਤਾ, ਗੁਰਦੁਆਰਾ ਕਾਰ ਡੇਰਾ ਕਾਰ ਸੇਵਾ ਬਾਬਾ ਹਰਬੰਸ ਸਿੰਘ, ਬਾਬਾ ਬਚਨ ਸਿੰਘ ਜੀ ਕਾਰ ਸੇਵਾ ਦਿੱਲੀ ਵਾਲਿਆਂ ਨੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਜ਼ਮੀਨ ਹਜੇ ਵੀ ਲੈਂਡ ਨਹੀਂ ਹੋਈ ਨਾ, ਸਿਰਫ ਐਗਰੀਮੈਂਟ ਨੇ।
ਐਗਰੀਮੈਂਟ ਹੈ।
ਹਾਂਜੀ, ਐਗਰੀਮੈਂਟ ਕਰਕੇ ਜਗ੍ਹਾ ਸੀਗਾ।
ਅੱਛਾ, ਐਗਰੀਮੈਂਟ ਇਹ ਪੂਰੀ ਜਗ੍ਹਾ ਦਾ ਸੀਗਾ ਉਦੋਂ ਨਾਮ।
ਹਾਂਜੀ,
ਤੇ ਪਹਿਲਾਂ ਜਿਵੇਂ ਮੈਂ ਪੜ੍ਹਿਆ ਸੀਗਾ ਵੀ 1967 ਦੇ ਨੇੜੇ ਤੇੜੇ ਪਹਿਲੀ ਵਾਰ ਮਿਲਿਆ ਸੀਗਾ ਸੂਬੇ 68 ਦਾ ਸੂਬੇਦਾਰ ਗਿਆਨ ਸਿੰਘ ਭੁੱਲਰ ਸੀ ਕੋਈ, ਉਹ ਆਏ ਸੀ ਪਹਿਲੀ ਵਾਰ ਇੱਥੇ?
1968 ਦੇ ਵਿੱਚ। ਹਾਂਜੀ। ਉਹ ਆਏ ਸੀ 70 ਤੋਂ ਬਾਅਦ, ਜਦੋਂ 62 ਦੀ ਜੰਗ ਹੋਈ ਨਾ, ਉਸ ਤੋਂ ਬਾਅਦ ਆਏ ਸੀ ਉਹ ਲੋਕ।
ਹਾਂਜੀ। ਅੱਛਾ ਜੀ।
ਆਰਮੀ ਉਦੋਂ ਬਾਅਦ ਆਈ, ਪਹਿਲਾਂ 62 ਦੀ ਜੰਗ ਥੋੜ੍ਹੀ ਬਹੁਤ ਫੌਜ ਆਪਣੀ ਆਈ ਸੀ।
ਠੀਕ ਹੈ ਜੀ।
ਤੇ ਜਿਹੜਾ ਆਹ ਛੋਟਾ ਜਿਹਾ ਲੱਕੜ ਦਾ ਦੇਖ ਰਹੇ ਹੋ ਨਾ, ਇਹ ਨਾ ਪਹਿਲਾਂ ਇੱਥੇ ਇਹ ਬਣਾਇਆ ਸੀ, ਇਹਦੇ 'ਚ ਹਜੇ ਵੀ ਉਹ ਆਪਣਾ ਆਪਣਾ ਕਰਦੇ ਨੇ ਪੂਜਾ ਪਾਠ।
ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਸਥਾਨ ਉਹਨਾਂ ਸ਼ੁਰੂ ਕੀਤਾ 70 ਦੇ ਵਿੱਚ, ਨਿਸ਼ਾਨ ਸਾਹਿਬ ਇੱਕ ਲਾਤਾ ਸੀ, ਫਿਰ 70 ਦੇ ਵਿੱਚ ਇਹ ਸਥਾਨ ਸ਼ੁਰੂ ਕੀਤਾ।
ਅੱਛਾ ਜੀ। ਠੀਕ ਹੈ ਜੀ। ਮਤਲਬ ਜਦੋਂ ਇੱਥੇ ਸੂਬੇਦਾਰ ਸਾਹਿਬ ਆਉਂਦੇ ਆ ਪਹਿਲਾਂ, ਉਦੋਂ ਉਹਨਾਂ ਨੇ ਕਹਿੰਦੇ ਆ ਵੀ ਉਹਨਾਂ ਨੂੰ ਜਿਹੜੇ ਇੱਥੋਂ ਲੋਕਲ ਲੋਕ ਸੀ ਵੀ ਉਹਨਾਂ ਨੇ ਲਾਮਾ ਕਹਿ ਕੇ ਪਛਾਣਿਆ, ਹਨਾ?
ਹਾਂਜੀ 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 ਹਾਂ, ਬਿਲਕੁਲ, ਉਹਨਾਂ ਨੇ ਕਿਹਾ ਕਿ ਲਾਵਾਂ ਨਹੀਂ, ਤੁਸੀਂ ਤਵਾਰੀਖ ਗੁਰੂ ਖਾਲਸਾ ਵੇਖੋ ਨਾ, ਤਵਾਰੀਖ ਗੁਰੂ ਖਾਲਸਾ ਦੇ ਵਿੱਚ ਲਿਖਿਆ ਹੈ ਗੁਰੂ ਨਾਨਕ ਦੇਵ ਜੀ ਦਾ ਚੰਗਾ ਨਾਮ ਬਸਤੀਆਂ ਦਾ ਝਾਕਾ ਲੈ ਭੂਟਾਨ ਦੇਸ਼ ਪ੍ਰਵੇਸ਼ ਕੀਤਾ।
ਹਾਂਜੀ।
ਚੰਗਾ ਨਾਮ ਚੰਗੀ ਥਾਂ ਮਹਾਰਾਜ ਨੇ ਜਗ੍ਹਾ ਨੂੰ ਕਿਹਾ ਸੀ।
ਠੀਕ ਹੈ ਜੀ।
ਤੇ ਜੇ ਤੁਸੀਂ ਦੇਖ ਰਹੇ ਹੋ ਪੱਥਰ, ਇੱਥੇ ਪਹਿਲਾਂ ਪੱਥਰ ਤੇ ਵੀ ਨਿਸ਼ਾਨ ਸਾਹਿਬ ਹੁੰਦਾ ਸੀ, ਨਿਸ਼ਾਨ ਆਕਾਸ਼ ਖਾਨੀ ਕੁਛ ਨਹੀਂ ਸੀ ਹੁੰਦਾ।
ਅੱਛਾ ਜੀ।
ਇਹ ਤੇ 2007 ਤੋਂ ਬਾਅਦ ਜਦੋਂ ਅਸਾਮ ਰਾਈਫਲ ਇੱਥੋਂ ਛੱਡ ਕੇ ਚਲੀ ਗਈ, ਉਦੋਂ ਸਾਰਾ ਇਹ ਮੋਟਾ ਮੋਟੀ ਕੈਪਚਰ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਮਤਲਬ 2007 ਤੱਕ ਤਾਂ ਜਿਹੜੀ ਫੌਜ ਸੀ, ਫੌਜ ਦੇ ਅੰਡਰ ਸੀ ਗੁਰਦੁਆਰਾ ਸਾਹਿਬ।
ਉਹ ਸਾਰਾ ਇੱਥੇ ਉਹ ਸਾਹਮਣੇ ਉਹਦੇ ਸਾਹਮਣੇ ਡਿਉਢੀ ਸੀ, ਗੁਰਦੁਆਰਾ ਨਾਨਕ ਲਾਮਾ ਸਾਹਿਬ ਦੀ ਡਿਉਢੀ ਬਣੀ ਹੋਈ ਸੀ, ਤੇ ਇਹ ਪੱਥਰ ਸਾਹਿਬ ਦੇ ਵਿੱਚ ਉੱਤੇ ਨਿਸ਼ਾਨ ਸਾਹਿਬ ਲੱਗਾ ਹੋਇਆ ਸੀ।
ਹਾਂਜੀ।
ਇਹ ਸਾਰਾ ਫੌਜ ਦੇ ਅੰਡਰ ਹੁੰਦਾ ਸੀ ਗੁਰਦੁਆਰਾ ਸਾਹਿਬ ਸਾਰਾ।
ਅੱਛਾ ਜੀ। ਅੱਛਾ, ਜਿੰਨਾ ਟਾਈਮ ਫੌਜ ਦੇ ਅੰਡਰ ਸੀ ਉਦੋਂ ਕਿਸੇ ਨੇ ਲੋਕਲ ਬੰਦਿਆਂ ਨੇ ਛੇੜਿਆ ਨਹੀਂ ਹੈਗਾ, ਕਿਉਂਕਿ ਫੌਜ ਦੇ ਮਤਲਬ ਫੌਜ ਨਾਲ ਪੰਗਾ ਨਹੀਂ ਲਿਆ।
ਉਦੋਂ ਤੱਕ ਠੀਕ ਰਿਹਾ, ਛੇੜਿਆ ਨਹੀਂ, ਫੌਜ ਦੇ ਅੰਡਰ ਪੰਗਾ ਨਹੀਂ ਲਿਆ।
ਜਦੋਂ ਮਤਲਬ ਫੌਜ ਤੋਂ ਆਮ ਸਿਵਲ ਚ ਆਪਣੇ ਕੋਲੇ ਅੰਡਰ ਆ ਗਿਆ।
ਨਹੀਂ, ਆਪਣੇ ਕੋਲੇ ਨਹੀਂ।
ਹਾਂਜੀ।
2007 ਦੇ ਵਿੱਚ ਜਦੋਂ ਅਸਾਮ ਰਾਈਫਲ ਇੱਥੋਂ ਚੱਲ ਗਈ ਨਾ, ਉੱਥੋਂ ਲੋਕਲ ਪੰਚਾਇਤ ਨੂੰ ਦੇ ਗਈ।
ਅੱਛਾ, ਇੱਥੋਂ ਦੀ ਜਿਹੜੀ Chungthang ਦੀ ਪੰਚਾਇਤ ਸੀ ਉਹਨਾਂ ਨੂੰ ਸੰਭਾ ਗਏ।
ਲੋਕਲ ਪੰਚਾਇਤ ਸੀ ਉਹਨਾਂ ਨੂੰ, ਹਾਂ, ਉਹਨਾਂ ਤੋਂ ਸੇਵਾ ਸੰਭਾਲ ਨਹੀਂ ਹੋਈ। ਇੱਕ ਦੋ ਵਾਰ ਆਏ ਮਾੜਾ ਮੋਟਾ ਤੇ ਹਲਕਾ ਫੁਲਕਾ ਹੈਲਪਫੁਲ ਕਰਦੇ ਰਹੇ।
ਹਾਂਜੀ। ਹਾਂਜੀ।
ਫਿਰ ਪੰਚਾਇਤ ਨੇ ਇੱਥੋਂ ਦੀ ਜਿਹੜੀ ਗ੍ਰਿਫ ਜਿਹੜੀ ਰੋਡ ਬਣਾਉਂਦੀ BRO, ਉਹਨਾਂ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਨੇ ਇੱਕ ਪਾਠੀ ਸਿੰਘ ਦਿੱਤਾ ਇੱਥੇ BRO ਨੇ।
BRO, ਠੀਕ ਹੈ ਜੀ। ਅੱਛਾ, BRO ਨੇ।
ਫਿਰ ਇੱਥੇ ਇੱਕ ਰਤਨ ਸਿੰਘ ਹੁੰਦਾ ਸੀ ਆਰਮੀ ਦੇ ਵਿੱਚ, ਸੂਬੇਦਾਰ ਸਾਹਿਬ ਇੱਕ ਆਇਆ।
ਅੱਛਾ ਜੀ।
ਉਹ ਸੂਬੇਦਾਰ ਸਾਹਿਬ ਨੇ ਵਿਚਾਰੇ ਨੇ ਬਹੁਤ ਮਿਹਨਤ ਕੀਤੀ, ਉਹਨੇ ਫਿਰ ਅਪਰੋਚ ਕੀਤਾ ਪੰਜਾਬ 'ਚ ਕਈ ਸੰਸਥਾ ਕੋਲ ਗਿਆ ਤੇ ਉਹਨਾਂ ਨੇ ਕਿਸੇ ਨੇ ਪੱਲਾ ਨਹੀਂ ਫੜਾਇਆ। ਫਿਰ ਕਿਸੇ ਨੇ ਕਿਹਾ ਕਿ ਤੁਸੀਂ ਬੰਗਲਾ ਸਾਹਿਬ ਜਾਓ, ਕਾਰ ਸੇਵਾ ਵਾਲਿਆਂ ਕੋਲ, ਉਹ ਕਰ ਸਕਦੇ ਨੇ।
ਅੱਛਾ ਜੀ। ਹਾਂਜੀ।
ਫਿਰ ਉਹ ਬੰਗਲਾ ਸਾਹਿਬ ਕਾਰ ਸੇਵਾ ਬਾਬਾ ਹਰਬੰਸ ਸਿੰਘ ਜੀ ਉਦੋਂ ਹੁੰਦੇ ਸੀ, ਉਹਨਾਂ ਕੋਲ ਆਏ ਤੇ ਬਾਬਾ ਜੀ ਨੇ ਕਿਹਾ ਜੇ ਇਤਿਹਾਸਿਕ ਸਥਾਨ ਹੈ ਫਿਰ ਤੇ ਅਸੀਂ ਬਣਾਵਾਂਗੇ।
ਹਾਂਜੀ। ਅੱਛਾ ਜੀ।
ਤੇ ਫਿਰ ਉਹ ਪਤਾ ਕਰਕੇ ਇਤਿਹਾਸ ਕਰਕੇ ਫਿਰ ਅਸੀਂ 2011 'ਚ ਇੱਥੇ ਆਏ।
ਅੱਛਾ, 2011 ਤੋਂ ਬਾਅਦ ਬਾਬਾ ਹਰਬੰਸ ਸਿੰਘ ਜੀ ਨੇ ਉਦੋਂ ਬਾਅਦ ਸੇਵਾ ਸੰਭਾਲ ਚੱਲ ਰਹੀ ਹੈ।
ਹਾਂ, ਫਿਰ ਉਦੋਂ ਤੱਕ ਤੇ ਸਾਰਾ ਕੁਝ ਹੋ ਚੁੱਕਿਆ ਸੀ।
ਜਿਹੜਾ ਇਹ ਕੰਟਰੋਵਰਸੀ ਹੈ ਜਾਂ ਕਨਫਲਿਕਟ ਆ ਜੋ ਨਾਲੇ ਅੰਦਰ ਨੂੰ ਦੇਖ ਲੈਂਦੇ, ਇਹ ਕਦੋਂ ਤੋਂ ਸ਼ੁਰੂ ਹੋਇਆ?
ਹਾਂਜੀ ਹਾਂਜੀ ਹਾਂਜੀ।
ਮਤਲਬ ਅਸਲ 'ਚ ਉਦੋਂ ਪਹਿਲਾਂ ਤਾਂ ਜਿਵੇਂ ਤੁਸੀਂ ਕਹਿੰਦੇ ਵੀ ਹੈ ਨਹੀਂ ਸੀਗਾ, ਕਦੋਂ ਤੋਂ ਇਮਾਰਤ ਬਣਾਉਣ ਤੋਂ ਬਾਅਦ ਚੋਂ ਸ਼ੁਰੂ ਹੋਇਆ ਕਨਫਲਿਕਟ?
ਇਹ ਨਹੀਂ, ਉਦੋਂ ਪਹਿਲਾਂ ਹੀ ਸ਼ੁਰੂ ਹੋ ਗਿਆ, ਸਾਡੇ ਆਉਣ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ ਇਹ।
ਅੱਛਾ ਜੀ।
2006-7 ਦੇ ਆਸ-ਪਾਸ ਜਦੋਂ ਛੱਡ ਕੇ ਗਏ ਨਾ, ਉਦੋਂ ਹੀ
ਜਦੋਂ ਮਤਲਬ ਅਸਾਮ ਰਾਈਫਲ ਫੌਜ ਜਾਂਦੀ ਹੈ ਉਦੋਂ ਹੀ ਸ਼ੁਰੂ ਹੋ ਗਿਆ।
ਐਕਚੁਅਲੀ ਤੇ 2001 'ਚ ਹੀ ਹੋ ਗਿਆ ਸੀ ਇਹ।
ਅੱਛਾ।
2001 'ਚ ਗੌਰਮੈਂਟ ਨੇ ਇਹਨੂੰ ਬੁੱਧਿਸਟ ਸੈਕਰਡ ਪਲੇਸ ਕਰਤਾ ਆਪਣੇ ਉਹਦੇ ਵਿੱਚ, ਹਿਸਟਰੀ ਦੇ ਵਿੱਚ, ਉਹਦੇ ਜਿਹੜੇ ਗਜਟ ਦੇ ਵਿੱਚ ਪਲੇਸ ਸਟਾਰਟ ਤੇ 2001 'ਚ ਹੀ ਹੋ ਗਿਆ ਸੀ।
ਹਿਸਟਰੀ ਦੇ ਵਿੱਚ ਜਾਂ ਆਪਣੇ ਉਹਦੇ ਵਿੱਚ ਵੀ ਇਹ ਬੁੱਧਿਸਟ ਪਲੇਸ ਹੈ। ਅੱਛਾ ਜੀ, ਉਦੋਂ ਤੋਂ ਹੀ ਮਤਲਬ ਇਹ।
ਹਾਂ,
ਅੱਛਾ, ਇੱਕ ਮੈਨੂੰ ਇੱਥੇ ਸਿੰਘ ਵੀ ਮਿਲੇ ਸੀ ਹੋਰ, 1995 ਤੋਂ ਕਹਿੰਦੇ ਅਸੀਂ ਆਉਂਦੇ ਜਾਂਦੇ ਆ। ਉਹ ਕਹਿੰਦੇ ਸਾਡੀਆਂ ਪਰਮਿਸ਼ਨਾਂ ਵੀ ਰੱਦ ਕਰ ਦਿੰਦੀ ਸੀ ਗਵਰਨਮੈਂਟ, ਮਤਲਬ ਸਾਨੂੰ ਆਉਣ ਨਹੀਂ ਦਿੰਦੇ ਸੀ ਵੀ ਸਿੱਖ ਹੋ ਤੁਸੀਂ।
ਹਾਂਜੀ ਹਾਂਜੀ ਹਾਂਜੀ। ਪਰਮਿਸ਼ਨ ਕਰ ਦਿੰਦੇ, ਤੰਗ ਕਰਦੇ। ਹੁਣ ਜਿਵੇਂ ਗੁਰੂ ਡਾਂਗਮਾਰ ਸਾਹਿਬ ਦਾ ਕੇਸ ਚੱਲ ਰਿਹਾ, ਗੁਰੂ ਡਾਂਗਮਾਰ ਸਾਹਿਬ ਸਾਰਾ ਕ੍ਰੀਏਟ ਜਿਹੜਾ ਗੌਰਮੈਂਟ ਦਾ ਇੱਕ SDM ਦੇ ਥਰੂ ਕ੍ਰੀਏਟ ਕੀਤਾ ਹੋਇਆ ਸੀਨ ਸੀ ਸਾਰਾ, ਉਹਨੇ ਗੁਰਦੁਆਰਾ ਸਾਹਿਬ ਉੱਥੋਂ ਹਟਾਇਆ।
ਹਾਂਜੀ।
ਹੁਣ 2017 ਤੋਂ ਕੇਸ ਚੱਲਣ ਡਿਆ।
ਠੀਕ ਹੈ ਜੀ। ਹਾਂਜੀ।
ਐਕਚੁਅਲੀ ਮੇਨ ਮੁੱਦਾ ਇੱਥੇ ਆਉਂਦਾ, ਸੰਗਤਾਂ ਨਹੀਂ ਆਉਂਦੀਆਂ। ਜਦੋਂ ਸੰਗਤ ਆਏ ਥੋੜਾ ਹੜ ਰਹੇ ਤੇ ਥੋੜਾ ਡਰ ਵੀ ਰਹਿੰਦਾ ਹੈ ਨਾ, ਜਿਹਨਾਂ ਬਾਅਦ ਸੰਗਤ।
ਹੂੰ। ਹਾਂਜੀ, ਮਤਲਬ ਜਿੰਨੀ ਵੱਧ ਸੰਗਤ ਆਊ ਇੰਨਾ ਐ ਹੋਊ ਇਹਨਾਂ ਨੂੰ ਵੀ ਹਾਂ ਸਿੱਖ ਆਉਂਦੇ ਜਾਂਦੇ ਇੱਥੇ।
ਹੁਣ ਇੱਥੋਂ ਸਾਰਾ ਖਰਚਾ ਜਿਹੜਾ ਹੁਣ ਆਉਂਦਾ ਵੇਖੋ ਜੀ, ਰਾਸ਼ਨ ਪਾਣੀ ਸਾਰਾ ਦਿੱਲੀ ਤੋਂ ਆਉਂਦਾ ਤੇ ਬੰਦਿਆਂ ਦੀ ਤਨਖਾਹਾਂ ਆਉਂਦੀਆਂ ਨੇ।
ਅੱਛਾ ਜੀ। ਇਹ ਬਾਈ ਟ੍ਰੇਨ ਜਾਂ ਬਾਈ?
ਉਹ ਬਾਬਾ ਜੀ ਗੱਡੀ 'ਚ ਪਾ ਦਿੰਦੇ ਨੇ, ਕਿਸੇ ਨਾ ਕਿਸੇ ਸਿਲੀਗੁੜੀ ਆ ਜਾਂਦਾ, ਉੱਥੋਂ ਫਿਰ ਅਸੀਂ ਲੈ ਆਉਂਦੇ ਹਾਂ ਤੇ ਬੰਦਿਆਂ ਦੀਆਂ ਤਨਖਾਹਾਂ ਵੀ ਉੱਥੋਂ ਆਉਂਦੀਆਂ ਨੇ।
ਅੱਛਾ, ਉੱਥੋਂ ਤੁਸੀਂ ਲੈ ਜਾਂਦੇ।
ਤੇ ਉਹੀ ਹੈ ਫਿਰ ਜਦੋਂ ਸੰਗਤਾਂ ਆਉਣਗੀਆਂ ਤੇ ਗੁਰਦੁਆਰਾ ਸਾਹਿਬ ਆਪਣੇ ਪੈਰਾਂ ਤੇ ਖੜਾ ਹੋਏਗਾ, ਲੋਕਾਂ ਵੀ ਥੋੜਾ ਜਿਹਾ ਪ੍ਰਭਾਵ ਪਏਗਾ, ਥੋੜਾ ਹੁੰਦਾ ਹੀ ਹੈ।
ਹੂੰ। ਹਾਂਜੀ। ਇਹ ਤੁਸੀਂ ਦੇਖੋ ਵੀ ਆਪਾਂ ਨੂੰ ਚਾਹੀਦਾ ਨਾ ਪੰਜਾਬ ਤੋਂ ਜਾਂ ਜਿੰਨੀ ਵੀ ਸਿੱਖ ਸੰਗਤ ਆਪਣੀ ਜਾਂ ਪੰਜਾਬ ਦੇ ਲੋਕ ਸੁਣ ਰਹੇ ਆ ਹਨਾ, ਤੇ ਵੱਧ ਤੋਂ ਵੱਧ ਇੱਥੇ ਸਾਨੂੰ ਆਉਣਾ ਚਾਹੀਦਾ। ਇੱਕ ਤਾਂ ਦੂਰ ਹੈ ਸਿੱਕਮ, ਆਪਾਂ ਛੇਤੀ ਜ਼ਿਆਦਾ ਆਉਂਦੇ ਨਹੀਂ, ਤੇ ਬਾਬਾ ਹਰਬੰਸ ਸਿੰਘ ਜੀ ਦੀ ਵੀ ਉਹਨਾਂ ਨੇ ਬਹੁਤ ਵੱਡੀ ਸੇਵਾ ਮਤਲਬ ਉਹਨਾਂ ਨੇ ਚਲਾਈ ਹੈ ਇੱਥੇ ਇੰਨੀ ਦੂਰ ਹੈ, ਜਿਹੜੇ ਸਿੱਖ ਇਤਿਹਾਸ ਸਥਾਨ ਹੈ ਉਹਨਾਂ ਦੀ ਸੇਵਾ ਸੰਭਾਲ ਕਰ ਰਹੇ। ਅੱਛਾ, ਜਿਹੜਾ ਗੁਰੂ ਡੋਂਗਮਾਰ ਸਾਹਿਬ ਆ, ਉਹਦਾ ਵੀ ਮੈਂ ਸੁਣਿਆ ਸੀ ਵੀ ਕੇਸ ਚੱਲ ਰਿਹਾ ਕੋਈ।
ਉਹਦਾ ਚੱਲ ਰਿਹਾ, ਅੱਜ ਹੀ ਤਰੀਕ ਸੀ ਉਹਦੀ ਤੇ ਅੱਜ ਤਰੀਕ ਸੀ।
ਅੱਛਾ, ਅੱਜ ਤਰੀਕ ਸੀਗੀ।
ਫਿਰ ਅੱਜ ਉਹਨਾਂ ਨੇ ਕੋਰਟ ਦੇ ਵਿੱਚ ਕਿਹਾ ਗੌਰਮੈਂਟ ਨੇ ਕਿ ਅਸੀਂ ਜਿਵੇਂ ਅਸੀਂ ਗੁਰਦੁਆਰਾ ਸਾਹਿਬ ਉਵੇਂ ਦੇਣ ਨੂੰ ਤਿਆਰ ਆ।
ਹਾਂਜੀ।
ਤੇ ਅਸੀਂ ਕਿਹਾ ਠੀਕ ਹੈ ਦਿਓ।
ਅੱਛਾ, ਠੀਕ ਹੈ ਜੀ।
ਉਹ ਕਹਿੰਦਾ ਕਿ ਤੁਸੀਂ ਉਸ ਤੋਂ ਅੱਗੇ ਕੋਈ ਕੰਸਟਰਕਸ਼ਨ ਨਹੀਂ ਕਰੋਗੇ, ਮਤਲਬ ਬਣਾਓਗੇ ਨਹੀਂ। ਅਸੀਂ ਕਿਹਾ ਨਹੀਂ, ਜਿਵੇਂ ਸਾਡਾ ਸੀ ਉਹ ਦਿਓ।
ਠੀਕ, ਉਵੇਂ ਉਵੇਂ ਰੱਖ ਲਾਂਗੇ।
ਅੱਜ ਉਹਦੇ ਹੀਅਰਿੰਗ ਹੁਣ ਅਗਸਤ ਦੀ ਡੇਟ ਪਈ ਅੱਜ, ਕਿ ਅਗਸਤ ਦੇ ਵਿੱਚ ਤੁਸੀਂ ਉਦੋਂ ਤੱਕ ਮੀਟਿੰਗ ਕਰਕੇ ਆਪਣਾ ਗੌਰਮੈਂਟ ਨਾਲ ਸਾਰਿਆਂ ਨਾਲ ਗੱਲ ਕਰਕੇ ਦੇਖੋ, ਅਗਸਤ ਦੀ ਡੇਟ ਪਈ ਹੈ।
ਅੱਛਾ, ਠੀਕ ਹੈ ਜੀ। ਜਿਹੜਾ ਗੁਰਦੁਆਰਾ ਗੁਰੂ ਡੋਂਗਮਾਰ ਸਾਹਿਬ ਆ ਨਾ, ਉਹ ਬਿਲਕੁਲ ਚਾਈਨਾ ਦੇ ਬਾਰਡਰ ਤੇ ਪੈ ਜਾਂਦਾ, ਲਗਭਗ ਮੈਨੂੰ ਲੱਗਦਾ 7-8 ਕਿਲੋਮੀਟਰ ਹੋਣਾ ਉੱਥੋਂ।
ਉੱਥੋਂ ਤਿੱਬਤ ਦਾ ਬਾਰਡਰ ਹੈ ਐਕਚੁਅਲੀ, ਪਹਿਲਾਂ ਤਿੱਬਤ ਹੀ ਹੁੰਦਾ ਸੀ ਸਾਰਾ।
ਤਿੱਬਤ, ਹਾਂ ਪਹਿਲਾਂ ਤਿੱਬਤ ਸੀ। ਹਾਂਜੀ।
ਗੁਰੂ ਨਾਨਕ ਦੇਵ ਜੀ ਤੇ ਤਿੱਬਤ ਹੀ ਆਏ ਸੀ, ਜਿਵੇਂ ਪੱਥਰ ਸਾਹਿਬ ਲੇਹ ਲਦਾਖ ਤਿੱਬਤ ਹੁੰਦੇ ਹੋਏ ਗੁਰੂ ਡਾਂਗਮਾਰ ਸਾਹਿਬ ਹੋ ਗਏ, ਇੱਥੋਂ ਫਿਰ ਅਰੁਣਾਚਲ ਅੱਗੇ, ਹੁਣ ਮਨਚੂਕਾ ਤਾਜ਼ਾ।
ਹਾਂਜੀ। ਹੂੰ। ਅੱਛਾ ਜੀ, ਜਿਹੜਾ ਜਿਵੇਂ ਗੁਰੂ ਨਾਨਕ ਪਾਤਸ਼ਾਹ।
ਤੇ ਤੀਜੀ ਉਦਾਸੀ ਦੇ ਦੌਰਾਨ ਇੱਥੇ ਮੰਨਿਆ ਜਾਂਦਾ ਹੈ ਨਾ ਇਹ?
ਤੀਜੀ ਉਦਾਸੀ ਦਾ 1516 17 ਈਸਵੀ
ਹਾਂਜੀ। ਤੇ ਜਦੋਂ ਜਿਹੜਾ ਮਤਲਬ ਨੇਪਾਲ ਗਏ ਆ ਉਹ ਵਾਪਸੀ ਚ ਗਏ ਨੇ, ਇਧਰੋਂ ਕਿਹੜੇ ਕਿਹੜੇ ਪਾਸੇ ਦੀ ਆਏ ਸੀ?
ਉਹ ਵਾਪਸੀ 'ਚ ਗਏ ਨੇ ਆਪਾਂ। ਇਧਰੋਂ ਮਹਾਰਾਜ ਆਏ ਤਿੱਬਤ ਤੋਂ, ਤਿੱਬਤ ਨੇੜੇ ਆ, ਤਿੱਬਤ ਤੋਂ ਆਏ ਗੁਰੂ ਡਾਂਗਮਾਰ ਸਾਹਿਬ, ਡਾਂਗ ਪੰਜਾਬੀ ਡੰਡੇ ਨੂੰ ਬੋਲਦੇ ਨੇ।
ਤਿੱਬਤ ਤੋਂ। ਹਾਂਜੀ
ਮਹਾਰਾਜ ਨੇ ਉੱਥੇ ਮਾਰੇ, ਉੱਥੋਂ ਬਾਅਦ ਇੱਥੇ ਆਏ।
ਹਾਂਜੀ ਹਾਂਜੀ ਹਾਂਜੀ
ਆ ਪੱਥਰ ਦੇ ਪੈਰਾਂ ਦੇ ਨਿਸ਼ਾਨ ਮਹਾਰਾਜ ਦਿਖਾਓ ਥੱਲੇ, ਉਹ ਕਲੀਅਰ ਦਿਖ ਰਿਹਾ ਥੱਲੇ ਨਾ।
ਹਾਂਜੀ ਹਾਂਜੀ। ਇਹ ਇੱਕ ਸੁਣਿਆ ਸੀ ਕਹਿੰਦੇ ਰਾਖਸ਼ ਦੇ ਵੀ ਨਿਸ਼ਾਨ ਹੈ।
ਰਾਖਸ਼ ਤੇ ਆ ਉਤਲੇ ਨੇ।
ਅੱਛਾ, ਇਹ ਰਾਖਸ਼ ਦੇ ਉੱਪਰਲੇ।
ਹਾਂਜੀ, ਆ ਗੁਰੂ ਨਾਨਕ ਦੇਵ ਜੀ ਦਾ ਥੱਲੇ ਆ ਦੇਖੋ, ਥੱਲੇ ਥੱਲੇ ਦੇਖ ਰਹੇ ਜੀ, ਉਹ ਰਾਖਸ਼ ਦੇ ਨੇ।
ਅੱਛਾ ਜੀ। ਹਾਂਜੀ। ਅੱਛਾ, ਹੇਠਲੇ ਪਾਸੇ ਵਾਲੇ ਰਾਖਸ਼ ਦੇ, ਅੱਛਾ ਉੱਤੇ ਵਾਲੇ ਇਹ ਗੁਰੂ ਨਾਨਕ ਪਾਤਸ਼ਾਹ ਨੇ।
ਉਹ ਨਹੀਂ, ਉਹ ਉੱਤੇ ਆ ਗੁਰੂ ਨਾਨਕ ਦੇਵ, ਆਹ ਥੱਲੇ ਜੋ ਥੰਮ ਦੇਖ ਰਹੇ ਹੋ ਨਾ, ਪੂਰਾ ਪੈਰ ਬਣਿਆ ਹੋਇਆ ਥੱਲੇ ਆ ਜਿਹੜਾ, ਆਹ ਗੁਰੂ ਨਾਨਕ ਦੇਵ ਦਾ
ਅੱਛਾ, ਇਹ ਗੁਰੂ ਨਾਨਕ ਪਾਤਸ਼ਾਹ ਦਾ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਾਬਾ ਜੀ ਦੱਸਦੇ ਆ, ਤੇ ਉੱਪਰਲਾ ਉਹ ਰਾਖਸ਼ ਦਾ ਹੈਗਾ।
ਰਾਖਸ਼ ਦੇ। ਹਾਂਜੀ,
ਠੀਕ ਹੈ ਜੀ। ਇੱਥੇ ਆਪਣੇ ਪੰਜਾਬੀ ਪਰਿਵਾਰ ਰਹਿੰਦੇ ਆ ਜੀ ਕੋਈ?
ਬਿਲਕੁਲ ਨਹੀਂ ਜੀ, ਇੱਕ ਵੀ ਨਹੀਂ। ਪੰਜਾਬੀਆਂ ਸਿਰਫ ਇੱਕ ਮੈਂ ਇਕੱਲਾ ਹੀ ਹਾਂ, ਬਾਕੀ ਸਾਰੇ ਸਾਡੇ ਕੋਲ ਬਿਹਾਰ ਵਾਲੇ ਮੁੰਡੇ ਕੰਮ ਕਰਦੇ ਨੇ।
ਅੱਛਾ, ਤੁਸੀਂ 1.25 ਲੱਖ ਹੀ ਸਾਂਭ ਸੰਭਾਲ ਕਰਦੇ ਹੋ।
ਸਵਾ ਸਵਾ ਲੱਖ ਹੀ ਹੈ ਜੀ।
ਵੈਸੇ ਤੁਸੀਂ ਕਿੱਥੋਂ ਗਏ?
ਮੈਂ ਵੈਸੇ ਯੂਪੀ ਦਾ ਜੀ।
ਅੱਛਾ, ਵੈਸੇ ਯੂਪੀ ਤੋਂ।
ਹਾਂਜੀ
ਅੱਛਾ, ਤੁਸੀਂ ਮਤਲਬ ਜਦੋਂ ਦਾ ਸਾਰਾ ਦੇਖ ਰੇਖ ਜਿੰਨਾ ਵੀ ਗੁਰਦੁਆਰਾ ਸਾਹਿਬ ਦੀ ਇਮਾਰਤ ਵਧੀ ਫੁੱਲੀ ਹੈ, ਤੁਹਾਡੀ ਦੇਖ ਰੇਖ ਥੱਲੇ ਹੋਇਆ ਹੈਗਾ।
ਹਾਂਜੀ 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 ਹਾਂਜੀ, ਦੇਖ ਰਹੇ, ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ। ਵੈਸੇ ਆਰਮੀ ਦੇ ਤਾਂ ਜਾਂ ਹੋਰ ਇੱਥੇ ਆਉਂਦੇ ਰਹਿੰਦੇ ਹੋਣਗੇ ਸਹਿਯੋਗ?
ਹਾਂ, ਆਰਮੀ ਸੰਗਤ ਬਹੁਤ ਆਉਂਦੀ, ਸਹਿਯੋਗ ਬਹੁਤ ਰਹਿੰਦਾ ਉਹਨਾਂ ਦਾ, ਕਿਉਂਕਿ ਉਹਨਾਂ ਤੋਂ ਬਿਨਾਂ ਤਾਂ ਸਾਡਾ ਫਿਰ ਮੁਸ਼ਕਲ ਹੀ ਹੈ।
ਹਾਂਜੀ।
ਬਾਕੀ ਤੇ ਸੰਗਤ ਆਉਂਦੇ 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 ਰਹਿੰਦੇ ਨੇ, ਕਾਫੀ ਹੈਲਪ ਰਹਿੰਦੀ।
ਇੱਥੇ ਇੱਕ ਜਲ ਵਾਲਾ ਮੈਂ ਉਹ ਦੇਖਿਆ ਸੀ ਜਿੱਥੋਂ ਨਿਕਲਦਾ।
ਹਾਂਜੀ, ਆ ਜਾਓ।
ਹਾਂਜੀ,
ਹਾਂਜੀ ਹਾਂਜੀ।
ਇਹਦਾ ਕੀ ਇਤਿਹਾਸ ਹੈ ਜੀ, ਇਹਦਾ ਜਿਹੜਾ ਇੱਥੋਂ ਜਲ ਨਿਕਲਦਾ ਹੈਗਾ?
ਕਹਿੰਦੇ ਨੇ ਜੀ ਇੱਥੇ ਨਾ ਚਿੱਕੜ ਹੁੰਦਾ ਸੀ ਬਹੁਤ।
ਅੱਛਾ, ਇਸ ਜਗ੍ਹਾ ਤੇ।
ਜਦੋਂ ਮਹਾਰਾਜ ਆਏ ਤੇ ਸ਼ਾਮ ਪੈ ਗਈ, ਮਹਾਰਾਜ ਨੇ ਅੱਗੇ ਜਾਣਾ ਸੀ ਤੇ ਬਹੁਤ ਚਿੱਕੜ ਵਗੈਰਾ ਸੀ, ਤੇ ਉਹਨਾਂ ਨੇ ਕੀ ਕੀਤਾ, ਇੱਥੇ ਜਦੋਂ ਆਏ ਰਾਖਸ਼ ਨੇ ਪੱਥਰ ਮਾਰਿਆ ਤੇ ਮਹਾਰਾਜ ਜਿਹੜੀ ਖੁੰਡੀ ਉਹ ਲਾਈ, ਮਤ ਇਹ ਪੱਥਰ ਪੂਰਾ ਮੋਮ ਬਣ ਗਿਆ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ, ਇੱਥੇ ਖੁੰਡੀ ਲਾਈ।
ਮਤਲਬ ਮਹਾਰਾਜ ਨੇ ਪੱਥਰ ਤੇ ਖੁੰਡੀ ਲਾਈ, ਰੋਕਿਆ ਤੇ ਪੂਰਾ ਮੋਮ ਬਣ ਗਿਆ।
ਅੱਛਾ ਜੀ।
ਤੇ ਮਹਾਰਾਜ ਨੇ ਕਿਹਾ ਚਲੋ ਸਾਨੂੰ ਚੰਗੀ ਥਾਂ ਮਿਲ ਗਈ ਬਹਿਣ ਨੂੰ। ਤੇ ਮਹਾਰਾਜ ਜਦੋਂ ਉੱਤੇ ਬੈਠੇ, ਉਹਨਾਂ ਕੋਲ ਜਿਹੜੇ ਥੋੜ੍ਹੇ ਬਹੁਤ ਚੌਲ ਸੀ ਉਹ ਖਾਧੇ, ਤੇ ਬਾਲੇ ਨੇ ਕਿਹਾ ਮਹਾਰਾਜ ਜਲ ਦਾ ਕੀ ਕਰੀਏ?
ਠੀਕ ਹੈ ਜੀ। ਹਾਂਜੀ।
ਮਹਾਰਾਜ ਨੇ ਕਿਹਾ ਜਲ ਪੱਥਰ 'ਚੋਂ ਨਿਕਲ ਰਿਹਾ।
ਅੱਛਾ ਜੀ।
ਉਹ ਉੱਦਾਂ ਦਾ ਹਮੇਸ਼ਾ ਉਵੇਂ ਦਾ ਉਵੇਂ ਹੀ ਨਿਕਲਦਾ ਜੀ, ਉਵੇਂ ਹੀ ਰਹਿੰਦਾ।
ਅੱਛਾ ਜੀ।
ਹੁਣ
ਵੈਸੇ ਇਹ ਵੀ ਮੈਂ ਸੁਣਿਆ ਸੀਗਾ ਜਾਂ ਵੀ ਇਹ ਪੱਥਰ ਦੇ ਉੱਪਰ ਬਹਿ ਕੇ ਗੁਰੂ ਪਾਤਸ਼ਾਹ ਨੇ ਗੁਰਬਾਣੀ ਦਾ ਗਾਇਨ ਕੀਤਾ ਹੈ ਨਾ?
ਗੁਰਬਾਣੀ ਦਾ ਗਾਇਨ ਕੀਤਾ। ਤੇ ਉਸ ਤੋਂ ਬਾਅਦ ਇਹ ਵੇਖੋ ਨਾ ਪੂਰਾ ਸ਼ੇਪ ਉੱਦਾਂ ਹੀ ਮੋਮ ਵਾਂਗੂ ਹੋਈ ਹੈ।
ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮਹਾਰਾਜ ਫਿਰ ਇੱਥੇ ਰਹੇ। ਜਾਣ ਲੱਗਿਆ ਖੁੰਡੀ ਜਿਹੜੀ ਉੱਥੇ ਲਾਈ ਮਹਾਰਾਜ ਨੇ, ਉਹਦੀ ਜਿੰਨੀਆਂ ਟਾਹਣੀਆਂ ਨੇ ਉੱਦਾਂ ਹੀ ਉੱਤੋਂ ਖੁੰਡੀਆਂ ਕੋ ਮੁੜੀਆਂ ਹੋਈਆਂ ਨੇ।
ਹਾਂਜੀ ਹਾਂਜੀ।
ਹਾਂਜੀ
ਉਹ ਜਿਹੜਾ ਉਹ ਆਪਣਾ ਦਰਖਤ ਹੈ ਉਹਦਾ ਜੀ ਫੋਰੈਸਟ ਡਿਪਾਰਟਮੈਂਟ ਵੱਲੋਂ ਕਹਿੰਦੇ ਉਹਦੇ ਵੱਲੋਂ ਵੀ ਸਰਵੇ ਵਗੈਰਾ ਕੁਝ ਹੋਏ?
ਹਾਂ, ਸਰਵੇ ਹੋਇਆ ਹੋਇਆ, ਉਹਦਾ ਨਾਂ ਉਹਨਾਂ ਚਿਲੋਨੇ ਨਾਂ ਦੱਸਿਆ।
ਚਲਾਉਣੇ। ਹਾਂਜੀ ਹਾਂਜੀ।
ਉਹ ਇੱਥੇ ਆਸ-ਪਾਸ ਕਿਤੇ ਨਹੀਂ ਹੁੰਦਾ।
ਅੱਛਾ, ਕਿੰਨਾ ਪੁਰਾਣਾ ਜੀ ਉਹ ਦਰਖਤ ਵੈਸੇ?
ਹੁਣ ਤੁਸੀਂ ਹਿਸਾਬ ਲਾ ਲਓ 1516 17 ਈਸਵੀ ਤੋਂ ਮਹਾਰਾਜ ਆਏ ਸੀ ਤੇ 500 ਸਾਲ ਉਸ ਤੋਂ ਵੱਧ ਹੋ ਗਏ।
ਅੱਛਾ ਜੀ।
ਜਲ ਜਿਹੜਾ ਹਮੇਸ਼ਾ ਇੱਦਾਂ ਹੀ ਰਹਿੰਦਾ ਜੀ।
ਅੱਛਾ ਜੀ।
ਲੋਕੀ ਗੁਰੂ ਡਾਂਗਮਾਰ ਸਾਹਿਬ ਤੋਂ ਤੇ ਇੱਥੋਂ ਭਰ ਕੇ ਲੈ ਕੇ ਜਾਂਦੇ ਨੇ, ਕਿਸੇ ਨੂੰ ਕੋਈ ਵੀ ਆਪਣਾ ਦੁੱਖ ਤਕਲੀਫ, ਕਿਸੇ ਦੀ ਸ਼ਰਧਾ ਹੈ, ਸਾਰਾ ਇੱਥੋਂ ਲੈ ਕੇ ਜਾਂਦੇ ਨੇ।
ਅੱਛਾ ਜੀ।
ਇਹ ਜਲ ਹਮੇਸ਼ਾ ਨਾ ਘਟਦਾ ਨਾ ਵੱਧਦਾ, ਘਟੇਗਾ ਇੰਨਾ ਹੋਏਗਾ, ਇੱਥੋਂ ਤੱਕ ਆਏਗਾ, ਫਿਰ ਉਨਾ ਹੀ ਹੋ ਜਾਏਗਾ।
ਇਹ ਆਉਂਦਾ ਕਿੱਥੋਂ ਹੈ ਜੀ ਵੈਸੇ ਜਲ?
ਇਹ ਪੱਥਰ ਦੇ ਅੰਦਰ ਹੀ ਆਉਂਦਾ ਜੀ, ਅੰਦਰ ਹੀ ਆਉਂਦਾ, ਪਤਾ ਨਹੀਂ ਕਿੱਥੋਂ ਆਉਂਦਾ ਜੀ।
ਅੰਦਰੋਂ ਹੀ ਆਉਂਦਾ, ਪਤਾ ਨਹੀਂ ਹੈਗਾ ਮਤਲਬ ਕਿੱਥੋਂ। ਅੱਛਾ, ਇਹ ਰਹਿੰਦਾ ਇੰਨਾ ਹੀ ਹੈ।
ਇੱਦਾਂ ਹੀ ਰਹਿੰਦਾ ਜੀ।
ਤੇ ਤੁਸੀਂ ਜਦੋਂ ਤੋਂ ਆਏ ਹੋ, ਮਤਲਬ 12 ਸਾਲ ਤੋਂ ਤੁਸੀਂ ਵੀ ਦੇਖ ਰਹੇ ਹੋ?
ਹਾਂ, 12 ਸਾਲ ਤੋਂ ਤਾਂ ਮੈਂ ਹੀ ਦੇਖ ਰਿਹਾ ਜੀ।
ਇਹ ਤੁਸੀਂ ਦੇਖੋ ਬਈ, ਬਾਬਾ ਜੀ ਕਹਿੰਦੇ ਇਹ ਜਲ ਹੈ ਜਿਹੜਾ, ਤੇ ਇਹ ਇੰਨਾ ਕੁ ਰਹਿੰਦਾ ਹੈਗਾ, ਤੇ ਇਹ ਨਾ ਵੱਧਦਾ ਨਾ ਇਹ ਘਟਦਾ। ਤੇ ਇਹਦੇ ਚੋਂ ਜਿਵੇਂ ਹੁਣ ਆਪਾਂ ਖੜੇ ਹਾਂ ਜੀ, ਜੇ ਖੜੇ ਖੜੇ ਆਪਾਂ ਮਤਲਬ ਸਾਰਾ ਜਲ ਇਹ ਇਹਦੇ ਚੋਂ ਛਕ ਲਈਏ,
ਹਾਂ, ਘੰਟੇ ਡੇਢ ਬਾਅਦ ਉਦਾਂ ਹੀ ਫਿਰ ਹੋ ਜਾਣਾ।
1.5 ਘੰਟੇ ਬਾਅਦ ਇੰਨਾ ਕੁ ਫੇਰ ਆ ਜਾਣਾ।
ਹਾਂ, ਫਿਰ ਆਣਾ, ਘੰਟਾ ਡੇਢ ਲੱਗਦਾ, ਹੌਲੀ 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 ਫਿਰ ਉਨਾ ਹੀ ਹੋ ਜਾਂਦਾ।
ਅੱਛਾ, ਤੇ ਇਸ ਪੱਥਰ ਤੇ ਬੈਠੇ ਸੀ ਗੁਰੂ ਨਾਨਕ ਪਾਤਸ਼ਾਹ?
ਹਾਂ ਮਹਾਰਾਜ, ਹਾਂ, ਉੱਪਰ ਬੈਠੇ ਸੀ। ਉੱਪਰ ਜਿੱਥੇ ਪਹਿਲਾਂ ਨਿਸ਼ਾਨ ਸਾਹਿਬ ਸੀ, ਉਹ ਜਗ੍ਹਾ ਬੈਠਣ ਦੀ ਵੀ ਜਗ੍ਹਾ ਬਣੀ ਹੋਈ ਹੈ।
ਅੱਛਾ, ਹੁਣ ਆਪਾਂ ਉੱਪਰੋਂ ਦੇਖ ਨਹੀਂ ਸਕਦੇ?
ਹਾਂ, ਜਾ ਸਕਦੇ ਹੋ ਚੱਪਲਾਂ ਲਾ ਕੇ।
ਅੱਛਾ, ਚੱਪਲ ਲਾ ਕੇ ਦੱਸ।
ਹਾਂ, ਬਾਅਦ 'ਚ, ਹੁਣ ਬਾਅਦ ਚ ਵਿਖਾ ਦਿਆਂਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਲਓ ਜੀ।
ਤੇ ਇਹ ਜਲ ਛਕ ਲਈਏ ਖੁਸ਼ੀ ਛਕ ਲਓ। ਤੇ ਬੜੀ ਕਮਾਲ ਦੀ ਮਤਲਬ ਉਹ ਗੱਲ ਹੈ, ਤੇ ਜਿਹੜਾ ਇਹ ਕਹਿੰਦੇ ਆ ਵੀ ਇੰਨਾ ਕੀ ਸਿਰਫ ਜਲ ਰਹਿੰਦਾ ਹੈਗਾ। ਸੱਚੇ ਪਾਤਸ਼ਾਹ। ਤੇ ਇਹ ਬੋਧੀਆਂ ਦਾ ਵੈਸੇ ਸਥਾਨ ਹੈਗਾ, ਤੇ ਮੈਨੂੰ ਤਾਂ ਐ ਸੀ ਪਹਿਲਾਂ ਵੀ ਕਿਤੇ ਉੱਪਰ ਜਾ ਨਹੀਂ ਸਕਦੇ, ਪਰ ਬਾਬਾ ਜੀ ਕਹਿੰਦੇ ਦੇਖ ਸਕਦੇ ਹਾਂ ਆਪਾਂ ਉੱਪਰੋਂ। ਉੱਪਰ ਜਾ ਰਹੇ ਹਾਂ ਹੁਣ, ਉੱਪਰਲੇ ਪਾਸਿਓਂ ਦਿਖਾਉਂਦੇ ਹਾਂ ਤੁਹਾਨੂੰ। ਵੈਸੇ ਮੈਂ ਸੁਣਿਆ ਸੀ ਕਹਿੰਦੇ ਪਹਿਲਾਂ ਸੰਗਤ ਇੱਥੇ ਜਿਹੜੀ ਆਉਂਦੀ ਸੀ, ਕੋਈ ਜੋੜੇ ਲੈ ਕੇ ਵੀ ਚੜ੍ਹ ਜਾਂਦੇ ਸੀ, ਉਹਦੇ ਕਰਕੇ ਵੀ ਇਤਰਾਜ਼ ਜਤਾਇਆ ਸੀ ਇਹਨਾਂ ਨੇ ਕੁਛ।
ਨਹੀਂ ਨਹੀਂ, ਆਪਣੀ ਸੰਗਤ ਕੋਈ ਨਹੀਂ ਜਾਂਦੀ ਜੀ ਜੋੜੇ ਲੈ ਕੇ, ਆਪਣੀ ਵਾਲੀ ਸੰਗਤ ਕੋਈ ਨਹੀਂ ਜਾਂਦੀ।
ਅੱਛਾ ਅੱਛਾ ਜੀ, ਠੀਕ ਹੈ ਜੀ। ਇਹ ਬਾਬਾ ਜੀ ਇਹਨਾਂ ਨੇ ਆਪਣੀ ਲੈਂਗੁਏਜ 'ਚ ਆ ਕੁਛ ਲਿਖਿਆ ਹੋਇਆ?
ਇਹ ਹੁਣੇ ਲਿਖਿਆ ਜੋ ਪਹਿਲਾਂ ਨਿਸ਼ਾਨ ਸਾਹਿਬ ਸੀ ਇੱਥੇ, ਬਾਅਦ ਚ ਨਾ ਆਪਣਾ ਜੇ ਕੋਈ ਲਿਖਿਆ ਇੱਥੇ ਮਹਾਰਾਜ ਕਹਿੰਦੇ ਬੈਠੇ, ਇੱਥੇ ਨਿਸ਼ਾਨ ਸਾਹਿਬ ਸੀ ਜੀ।
ਅੱਛਾ ਜੀ, ਅੱਛਾ, ਇੱਥੇ ਨਿਸ਼ਾਨ ਸਾਹਿਬ ਲੱਗਿਆ ਹੁੰਦਾ ਸੀਗਾ।
ਹਾਂਜੀ, ਇੱਥੇ ਬੈਠੇ ਸੀ।
ਠੀਕ ਹੈ, ਇਸ ਜਗ੍ਹਾ ਤੇ ਗੁਰੂ ਨਾਨਕ ਪਾਤਸ਼ਾਹ ਆ ਕੇ ਬੈਠੇ ਸੀਗੇ। ਇਹ ਜਗ੍ਹਾ ਜੀ ਜਿੱਥੇ ਬਾਬਾ ਜੀ ਦੱਸਦੇ ਆ ਕਿ ਗੁਰੂ ਨਾਨਕ ਪਾਤਸ਼ਾਹ ਬੈਠੇ ਸੀ। ਅੱਛਾ, ਤੇ ਨਿਸ਼ਾਨ ਸਾਹਿਬ ਵੈਸੇ ਮਤਲਬ ਕਾਹਦੇ ਨਾਲ ਖੜਾ ਕੀਤਾ ਸੀ ਉੱਪਰ?
ਇੱਥੇ ਫਿਰ ਥੜਾ ਬਣਾਇਆ ਛੋਟਾ ਜਿਹਾ, ਥੜਾ ਬਣਾ ਕੇ ਛੋਟਾ ਜਿਹਾ ਖੜਾ ਕੀਤਾ ਸੀ।
ਪੱਥਰ ਥੜਾ ਬਣਾ ਕੇ। ਅੱਛਾ, ਫੇਰ ਉਹਦੇ ਨਾਲ ਖੜਾ ਕੀਤਾ ਸੀਗਾ।
ਹਾਂਜੀ,
ਇਹ ਵੀ ਫਿਰ 2015 'ਚ ਹੀ ਹਟਾਇਆ,
ਨਹੀਂ ਨਹੀਂ, ਇਹ ਪਹਿਲੇ ਹਟਾਤਾ ਸੀ ਇਹਨਾਂ, ਉਹੀ 10 11 ਦੇ 10 ਦੇ ਆਸ-ਪਾਸ।
ਜਦੋਂ ਮਤਲਬ ਆਪਣੀ ਇਮਾਰਤ ਬਣਨ ਲੱਗੀ ਹੈ।
ਬਸ ਅਸੀਂ ਅਜੇ ਆਏ ਸੀ ਉਦੋਂ ਇਹਨਾਂ ਨੇ ਲਗਭਗ ਹਟਾਤਾ ਸੀ।
ਅੱਛਾ, ਉਦੋਂ ਹੀ ਹਟਾਤਾ ਸੀ। ਜਦੋਂ ਜਦੋਂ ਮਤਲਬ ਇੱਥੇ ਸਿੱਖ ਸੰਗਤ ਜ਼ਿਆਦਾ ਆਉਣ ਲੱਗੀ, ਇਹਨਾਂ ਨੂੰ ਲੱਗਿਆ ਵੀ ਸੰਗਤ ਆ ਰਹੀ ਹੈ, ਉਦੋਂ ਨਾਲ ਦੀ ਨਾਲ ਹਟਾਉਂਦੇ ਗਏ।
ਹੂੰ ਹਾਂਜੀ ਹਾਂਜੀ, ਹਟਾਉਂਦੇ ਗਏ ਜੀ।
ਠੀਕ ਹੈ ਜੀ। ਤੇ ਇਧਰਲੇ ਪਾਸੇ ਰਿਹਾਇਸ਼ ਲਈ ਸਾਰੇ ਕਮਰੇ ਜਿਹੜੇ ਆ, ਦੋ ਮੰਜ਼ਿਲਾ ਇਮਾਰਤ ਬਣੀ ਹੈ ਤੇ ਇੱਥੇ ਸਾਰੀ ਰਿਹਾਇਸ਼ ਲਈ। ਅੱਛਾ, ਵੈਸੇ ਹੀ ਸੰਗਤ ਆਉਂਦੀ ਵੀ ਰਹਿੰਦੀ ਹੋਣੀ ਪੰਜਾਬ ਤੋਂ ਕਿ ਨਹੀਂ ਆਉਂਦੀ, ਘੱਟ ਆਉਂਦੀ ਹੈ?
ਪੰਜਾਬ ਘੱਟ, ਦਿੱਲੀ ਤੋਂ ਆਉਂਦੇ ਨੇ ਕੁਝ ਗਰੁੱਪ ਜਿਹੜੇ ਫਿਕਸ ਨੇ, ਬਾਕੀ ਤੇ ਸੰਗਤ ਆਂਦੀ ਘੱਟ ਆਂਦੀ, ਬਹੁਤ ਘੱਟ ਆਂਦੀ।
ਹਾਂਜੀ। ਅੱਛਾ, ਪੰਜਾਬ ਤੋਂ ਤਾਂ ਬਹੁਤ ਘੱਟ ਆਉਂਦੀ ਹੈ।
ਪੰਜਾਬ ਤੋਂ ਤਾਂ ਬਹੁਤ ਘੱਟ ਆਂਦੀ ਹੈ।
ਪੰਜਾਬ ਵਾਲਿਆਂ ਨੂੰ ਕੁਝ ਪੰਜਾਬ 'ਚ ਜ਼ਿਆਦਾ ਇੱਕ ਘੁੰਮਣ
ਆਪਣੇ ਮੈਨੂੰ ਲੱਗਦਾ ਪੰਜਾਬ 'ਚ ਜ਼ਿਆਦਾ ਰੁਝਾਨ ਹਜ਼ੂਰ ਸਾਹਿਬ ਵੱਲ
ਹਾਂਜੀ ਹਾਂ,
ਫਿਰਨ ਦਾ ਜ਼ਿਆਦਾ ਹੈ ਨਹੀਂ, ਜਾਂ ਸਿੱਖ ਤੇ ਜਿਵੇਂ ਆਪਣੇ ਇਤਿਹਾਸਿਕ ਸਥਾਨ ਨੇ ਹਜ਼ੂਰ ਸਾਹਿਬ,
ਹਾਂਜੀ ਹਾਂਜੀ,
ਹਜ਼ੂਰ ਸਾਹਿਬ, ਪਟਨਾ ਸਾਹਿਬ,
ਪਟਨਾ ਸਾਹਿਬ, ਉੱਥੇ ਹੀ ਜ਼ਿਆਦਾ ਜਾਂਦੇ ਆ।
ਉਧਰ ਥੋੜਾ ਐਕਚੁਅਲੀ ਰੇਲਵੇ ਕਨੈਕਟੀਵਿਟੀ ਵੀ ਹੈਗੀ ਤਾਂ ਇੱਧਰ ਥੋੜਾ ਕੋਸਟਲੀ ਵੀ ਹੈ ਇੱਧਰ ਏਰੀਆ 'ਚ।
ਅਨੰਦਪੁਰ ਸਾਹਿਬ ਜ਼ਿਆਦਾ ਉੱਧਰ।
ਹਾਂਜੀ, ਨਾਰਥ ਸਿੱਕਮ ਜਿਵੇਂ ਘੁੰਮਣਾ ਬਹੁਤ ਮਹਿੰਗਾ ਪੈਂਦਾ ਹੈ ਨਾ।
ਹਾਂ, ਮਹਿੰਗਾ ਮਹਿੰਗਾ ਪੈਂਦਾ।
ਜਿਹੜਾ ਨਾਰਥ ਸਿੱਕਮ ਹੈ ਉਹਨਾਂ ਨੂੰ ਘੁੰਮਣਾ ਵਾਕਈ ਬਹੁਤ ਮਹਿੰਗਾ ਕੰਮ ਆ। ਤੇ ਸਾਡੀ ਵੀ ਜਿਵੇਂ ਤੁਹਾਨੂੰ ਪਿਛਲੇ ਵਲੌਗ ਦੱਸਿਆ ਸੀ, ਬਾਬਾ ਜੀ ਹੋਰੀ ਮਦਦ ਕਰ ਰਹੇ ਆ ਪਰਮਿਟ ਵਗੈਰਾ ਲੈਣ 'ਚ ਜਾਂ ਹਨਾ ਕਿਵੇਂ ਵੀ ਹਰ ਹੀਲੇ। ਵੈਸੇ ਜੇ ਕੋਈ ਇਕੱਲਾ ਬੰਦਾ ਜਾਂ ਸੋਲੋ ਟਰੈਵਲਰ ਆਵੇ, ਜਿਵੇਂ ਆ Chungthang ਤੱਕ ਵੀ ਨਹੀਂ ਤੁਸੀਂ ਆ ਸਕਦੇ। ਇਹ ਤੋਂ ਪਿੱਛੇ ਇੱਕ ਸ਼ਹਿਰ ਪੈਂਦਾ ਸੀ ਮੰਗਣ, ਸਿਰਫ ਉੱਥੇ ਤੱਕ ਆ ਸਕਦੇ। ਜਿਹੜਾ ਟੀਨ ਹੈ ਜੀ, ਇਹ ਕਿਵੇਂ ਪਾਇਆ ਹੋਇਆ ਹੈਗਾ?
ਕਿਹੜਾ ਜੀ?
ਆਹ।
ਇਹ ਸਾਡਾ ਸਟੋਰ ਹੁੰਦਾ ਸੀ ਪਹਿਲਾਂ।
ਅੱਛਾ, ਪਹਿਲਾਂ ਹੁਣ ਆਪਾਂ ਵਰਤਦੇ ਨਹੀਂ ਇਹਨੂੰ?
ਹਾਂ, ਇੱਥੇ ਉਹ ਨਹੀਂ ਜੀ ਨਹੀਂ, ਉਹਦੇ ਉਹ ਜਨਰੇਟਰ ਹੁੰਦਾ ਸੀ ਆਪਣਾ, ਇੱਥੇ ਸੀ ਸਟੋਰ ਹੁੰਦਾ ਸੀ।
ਹਾਂਜੀ। ਅੱਛਾ ਜੀ, ਹੁਣ ਇਹ ਮਤਲਬ ਉਦੋਂ ਦਾ ਹੀ।
ਹਾਂਜੀ, ਹੁਣ ਇਹਨਾਂ ਨੇ ਜਦੋਂ ਅੱਗੇ ਬਣਾ ਲਿਆ, ਫਿਰ ਅਸੀਂ ਆਪਣਾ ਜਨਰੇਟਰ ਇੱਥੋਂ ਹਟਾ ਕੇ ਪਾਰਕਿੰਗ 'ਚ ਲੈ ਗਏ।
ਅੱਛਾ, ਫਿਰ ਉਧਰਲੇ ਪਾਸੇ ਲੈ ਗਏ। ਆ ਪਿਛਲੇ ਪਾਸੇ ਜਿਹੜੀ ਜਗ੍ਹਾ ਖਾਲੀ ਪਈ ਆ, ਖੇਤ ਦਿਖਦਾ ਹੈਗਾ।
ਇਹ ਹੀ ਉਹ ਧਾਨ ਜਿੱਥੇ ਹੁੰਦਾ ਨਾ ਕੱਲਾ, ਇਸ ਜਗ੍ਹਾ ਜਿੱਥੇ ਧਾਨ ਹੁੰਦਾ ਜੀ, ਜਿਹੜੇ ਮਹਾਰਾਜ ਨੇ ਚੌਲ ਸੁੱਟੇ ਸੀ, ਇਸ ਜਗ੍ਹਾ ਤੇ ਧਾਨ ਹੁੰਦਾ,
ਅੱਛਾ ਜੀ। ਅੱਛਾ, ਇਹ ਜਗ੍ਹਾ ਤੇ ਚੌਲ ਸਿੱਟੇ ਸੀ ਗੁਰੂ ਪਾਤਸ਼ਾਹ ਨੇ, ਮਤਲਬ ਸਿਰਫ ਇੱਥੇ ਇੱਥੇ ਇਕੱਲੀ ਜੀਰੀ।
ਚੌਲ ਸੁੱਟੇ ਸੀ। ਹਾਂਜੀ ਹਾਂਜੀ। ਇਹ ਜੀਰੀ ਹੁੰਦੀ ਕਿਉਂਕਿ ਠੰਡ 'ਚ ਨਹੀਂ ਹੁੰਦੀ ਨਾ ਜੀਰੀ, ਇਹ ਠੰਡ ਵਾਲੀ ਜਗ੍ਹਾ ਹੈ,
ਹਾਂਜੀ,
ਗਰਮੀ ਵਾਲੀ ਜਗ੍ਹਾ ਤੇ।
ਗਰਮੀ ਜਗ੍ਹਾ 'ਚ ਹੁੰਦੀ ਹੈ, ਇਹ ਇੱਥੇ ਜੀਰੀ ਹੁੰਦੀ ਹੈ।
ਇੱਥੇ ਇੱਥੇ ਜੀਰੀ ਹੁੰਦੀ ਹੈ ਇੰਨੀ ਕੁ ਜਗ੍ਹਾ 'ਚ। ਇਹ ਦੇਖੋ ਵੀ, ਇਹ ਵੀ ਆਪਾਂ ਨੂੰ ਪਤਾ ਨਹੀਂ ਸੀ, ਬੜੀ ਬਖਸ਼ਿਸ਼ ਹੈ, ਅਲੌਕਿਕ ਗੱਲ ਹੈ, ਹਨਾ। ਤੁਸੀਂ ਇਹ ਦੇਖੋ, ਇੰਨੇ ਕੁ ਜਗ੍ਹਾ 'ਚ ਬਾਬਾ ਜੀ ਦੱਸਦੇ ਆ, ਕਹਿੰਦੇ ਧਾਨ ਜੀਰੀ ਹੁੰਦੀ ਹੈ। ਇਹ ਕਿਹੜੇ ਮਹੀਨੇ ਹੁੰਦੀ ਹੈ ਜੀ ਫਿਰ?
ਇਹ ਹੁਣ ਲਾਣਗੇ ਜੀ, ਇਹ ਪਿਛਲੇ ਸਾਲ ਨਹੀਂ ਲਾਈ ਤੇ ਇਸ ਸਾਲ ਵੀ ਇਹਨਾਂ ਲਾਈ, ਕਿਉਂਕਿ ਇਹ ਲਾਉਂਦੇ ਨੇ ਜ਼ਮੀਨ ਇਹਨਾਂ ਦੀ ਪੰਚਾਇਤ ਦੀ, ਪੰਚਾਇਤ ਦੀ ਜ਼ਮੀਨ ਕਈ ਵਾਰ ਲਾਉਂਦੇ ਨੇ।
ਅੱਛਾ ਜੀ। ਅੱਛਾ, ਇੱਥੋਂ ਦੀ ਪੰਚਾਇਤ ਦੀ ਜ਼ਮੀਨ ਆ।
ਹੁਣ ਦੇਖੋ ਇਸ ਸਾਲ ਕਿਹਾ ਤਾਂ ਹੈਗਾ ਲਾਓ,
ਬਾਹਰਲੇ ਪਾਸੇ ਕਿਤੇ ਵੀ ਨਹੀਂ ਹੁੰਦੀ ਜੀਰੀ ਇਹ ਤੋਂ ਇਲਾਵਾ?
ਨਹੀਂ ਇੱਥੇ ਆਸ-ਪਾਸ ਕਿਤੇ ਨਹੀਂ ਹੁੰਦੀ, ਇੱਥੇ ਇਲਾਕੇ 'ਚ ਨਹੀਂ, ਇੰਨੀ ਥਾਂ 'ਚ ਹੁੰਦੀ, ਬਾਕੀ ਉਧਰ ਥੱਲੇ ਹੁੰਦੀ ਹੈ, ਉਹ ਗਰਮ ਜਗ੍ਹਾ 'ਚ ਹੁੰਦੀ ਹੈ, ਇੱਧਰ ਦੀ ਹੁੰਦੀ।
ਮਤਲਬ ਇਲਾਕੇ 'ਚ ਹੀ ਨਹੀਂ ਹੈਗੀ ਕਿਤੇ, ਇਕੱਲੀ ਇੰਨੀ ਕੁ ਥਾਂ 'ਚ ਹੁੰਦੀ ਹੈ। ਅੱਛਾ ਅੱਛਾ। ਇਹ ਵੈਸੇ ਕਿਹੜੇ ਮਹੀਨੇ 'ਚ ਆ? ਜੂਨ ਜੁਲਾਈ 'ਚ?
ਹੁਣ ਲਾਣਗੇ ਆ ਜੂਨ ਜੁਲਾਈ 'ਚ ਲਾਣਗੇ ਜੀ।
ਜੂਨ ਜੁਲਾਈ 'ਚ ਲਾਉਣਗੇ, ਫਿਰ ਉਵੇਂ ਹੀ ਆਪਣੇ ਵਾਲਾ ਕੰਮ ਅਕਤੂਬਰ ਨਵੰਬਰ 'ਚ ਕੱਟ ਲੈਂਦੇ ਹੋਣਗੇ।
ਹਾਂਜੀ ਹਾਂ, ਹਾਂਜੀ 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 ਹਾਂ।
ਠੀਕ ਹੈ ਜੀ। ਸਰ 17 'ਚ ਬਣਿਆ ਮੰਦਿਰ ਹੈ ਕਿ 15?
ਇਹ 17 'ਚ ਇਹਨਾਂ ਨੇ ਜਦੋਂ ਪੰਗਾ ਸ਼ੁਰੂ ਕੀਤਾ ਸੀ ਉਦੋਂ ਦਾ ਹੀ ਖੜਾ ਕੀਤਾ ਹੋਇਆ, ਉਦੋਂ ਬਾਅਦ ਉਦਾਂ ਦਾ ਉਦਾਂ ਹੀ ਹੈ।
ਅੱਛਾ, ਉਦੋਂ ਬਾਅਦ 'ਚ ਇਹ ਜਿਵੇਂ 6 ਸਾਲ ਹੋ ਗਏ ਜੀ ਖੜਾ ਕੀਤੇ ਨੂੰ, ਫਿਰ ਬਣਾਇਆ ਕਿਉਂ ਨਹੀਂ ਹੈਗਾ ਕੁਛ?
ਪਤਾ ਨਹੀਂ ਕੀ ਕਰਦੇ ਨੇ ਜੀ, ਹਜੇ ਉਦਾਂ ਹੀ ਹੈ। ਸਾਨੂੰ ਵੀ ਸਾਫ਼ ਸਫਾਈ 'ਚ ਬਹੁਤ ਦਿੱਕਤ ਹੁੰਦੀ ਹੈ, ਕਿਉਂਕਿ ਅੱਗੇ ਸਾਰਾ ਫਰੰਟ ਤੇ ਸਾਡਾ ਹੀ ਪਹਿਲਾਂ ਮੇਨ ਡਿਊਟੀ ਉਹ ਹੁੰਦੀ ਸੀ ਨਾ ਜੀ, ਫਿਰ ਅੱਗੇ ਇਹਨਾਂ ਕੰਧ ਕਰਤੀ,
ਹਾਂਜੀ ਹਾਂਜੀ ਹਾਂਜੀ, ਅਸੀਂ ਦੇਖਿਆ।
ਹਾਂਜੀ, ਅਸੀਂ ਦੇਖਿਆ ਇੱਥੇ ਆਪਣੇ ਉਹ,
ਫਿਰ ਅਸੀਂ ਫਿਰ ਟੈਂਪਰੇਰੀ ਇਹ ਰੋਡ ਇਹ ਜਗ੍ਹਾ ਇੱਧਰੋਂ ਪੌੜੀਆਂ ਚੜਾਈਆਂ ਫਿਰ।
ਅੱਛਾ, ਜਦੋਂ ਅੱਛਾ ਇਹ ਕੰਧ ਇਹਨਾਂ ਨੇ ਲੋਕਾਂ ਨੇ ਕੱਢਤੀ ਜਾਂ ਕਿਹਨੇ?
ਹਾਂਜੀ ਹਾਂ, ਇਹ ਜਿਹੜੇ ਇਹਨਾਂ ਦੀ ਕਮੇਟੀ ਸੀ ਲੋਕਲ।
ਅੱਛਾ, ਉਹਨਾਂ ਨੇ ਕੱਢਤੀ।
ਹਾਂਜੀ ਹਾਂਜੀ।
ਫਿਰ ਆਹ ਜਿਹੜੀ ਆਹ ਚੀਜ਼ ਬਣਾਈ ਹੈ ਤੁਸੀਂ ਬਾਅਦ ਚੋਂ ਬਣਾਈ ਹੈ ਸਰ?
ਇਹ ਬਾਅਦ ਚ ਬਣਾਈ ਹੈ ਜੀ, ਪਹਿਲਾਂ ਡਿਊਟੀ ਉੱਧਰੋਂ ਹੁੰਦੀ ਸੀ, ਰਸਤਾ ਉੱਧਰੋਂ ਹੁੰਦਾ।
ਹਾਂ, ਅਸੀਂ ਵੀ ਦੇਖਿਆ ਜਦੋਂ ਮਤਲਬ ਪੈਰ
ਹਾਂਜੀ, ਉੱਥੇ ਉਹ ਪੈਰ ਧੋਣ ਵਾਲਾ, ਹੱਥ
ਹਾਂ ਪੈਰ ਤੋਂ।
ਧੋਣ ਨੂੰ ਬਾਹਰਲੇ ਪਾਸੇ ਹੈ ਨਾ ਉਹਦੇ ਅਜੇ ਵੀ।
ਹਾਂਜੀ ਹਾਂਜੀ। ਹੁਣ ਇਹ ਸੋਚਿਆ ਇੱਥੋਂ ਤੋੜ ਕੇ ਆ ਜਗ੍ਹਾ ਨਾ ਇੱਥੋਂ ਚੜਾਵਾਂਗੇ, ਇਹ ਫਿਰ ਖੁੱਲ੍ਹਾ ਸਾਰਾ ਆ ਜਿਹੜਾ ਆਪਣਾ ਫਰੀ ਵੱਢ ਲਾਂਗੇ, ਫਰੀ ਵੱਢ ਕੇ ਤੇ ਇੱਥੋਂ ਰੈਂਪ ਲੈ ਜਾਂਗੇ।
ਹਾਂਜੀ। ਅੱਛਾ, ਮਤਲਬ ਇਹਨੂੰ ਕੰਧ ਨੂੰ ਤੁਸੀਂ ਤੋੜ ਕੇ, ਹਾਂਜੀ, ਆਹ ਜਿਹੜਾ ਅਗਲਾ ਪਾਸਾ ਹੈ, ਅੱਛਾ, ਇੱਥੋਂ ਰੈਂਪ ਲੈ ਜਾਓਗੇ।
ਹਾਂਜੀ ਹਾਂਜੀ
ਠੀਕ ਹੈ, ਠੀਕ ਹੈ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੰਦਰਲੇ ਪਾਸੇ ਬਾਬਾ ਹਰਬੰਸ ਸਿੰਘ ਜੀ ਯਾਤਰੀ ਨਿਵਾਸ ਜਿਹੜਾ ਬਣਿਆ ਹੋਇਆ। ਇਹ ਬਾਬਾ ਜੀ ਦੀ ਯਾਦ 'ਚ ਇੱਥੇ ਗੁਰਦੁਆਰਾ ਸਾਹਿਬ ਦਾ ਇਹ ਇਤਿਹਾਸ ਵੀ ਲੱਗਿਆ ਹੋਇਆ, ਅੰਗਰੇਜ਼ੀ 'ਚ ਤੇ ਹਿੰਦੀ 'ਚ ਤੇ ਨਾਲ ਇੱਥੇ ਪੰਜਾਬੀ 'ਚ। ਇਹ ਮੈਂ ਤੁਹਾਨੂੰ ਇਤਿਹਾਸ ਥੋੜ੍ਹਾ ਜਿਹਾ ਦਿਖਾ ਦਾਂ, ਤੁਸੀਂ ਇਹਨੂੰ ਰੋਕ ਕੇ ਜਿਹੜਾ ਇੱਥੋਂ ਦਾ ਇਤਿਹਾਸ ਹੈ ਉਹ ਸਾਰਾ ਇਹ ਪੜ੍ਹ ਸਕਦੇ ਹੋ।
ਇੱਥੇ ਵੀ ਚਾਵਲ ਨਹੀਂ ਹੁੰਦੇ।
ਹਾਂਜੀ, ਆਪਾਂ ਤੁਹਾਨੂੰ ਹੁਣ ਅੰਦਰਲੇ ਪਾਸੇ ਲੈ ਕੇ ਜਾਂਦੇ ਹਾਂ ਜਿੱਥੇ ਪੁਰਾਣੀਆਂ ਤਸਵੀਰਾਂ ਬਹੁਤ ਸਾਰੀਆਂ, ਤੇ ਜਦੋਂ ਇਹ ਗੁਰਦੁਆਰਾ ਸਾਹਿਬ ਬਣ ਰਿਹਾ ਸੀਗਾ ਉਦੋਂ ਦੀਆਂ ਜੀ ਤਸਵੀਰਾਂ।
ਹਾਂਜੀ। ਇਹ ਜਦੋਂ ਗੁਰਦੁਆਰਾ ਸਾਹਿਬ ਬਣ ਰਿਹਾ ਸੀ, ਪਹਿਲਾਂ ਗੁਰਦੁਆਰਾ ਸਾਹਿਬ ਆ ਹੁੰਦਾ ਸੀ ਜੀ,
ਅੱਛਾ ਜੀ, ਇਹ ਪਹਿਲਾਂ ਦਾ ਗੁਰਦੁਆਰਾ ਸਾਹਿਬ ਸੀਗਾ।
ਪਹਿਲਾਂ ਜਿਹੜਾ ਅਸਾਮ ਰਾਈਫਲ ਨੇ ਬਣਾਇਆ ਸੀ ਛੋਟਾ ਜਿਹਾ ਆਟੀਨਾ ਦਾ ਗੁਰਦੁਆਰਾ ਹੁੰਦਾ ਸੀ।
ਇਹ ਗੁਰਦੁਆਰਾ ਸਾਹਿਬ ਸੀਗਾ ਜਦੋਂ ਪਹਿਲਾਂ ਬਣਿਆ ਸੀਗਾ ਅਸਾਮ ਰਾਈਫਲ ਵੱਲੋਂ।
ਹਾਂਜੀ।
ਅੱਛਾ, ਉਦੋਂ ਬਾਅਦ ਇਹ ਜਦੋਂ ਦੀ ਨੀਂਹ ਰੱਖੀ ਉਦੋਂ ਦੀ ਹੈ।
ਨੀਂਹ ਰੱਖੀ, ਫਿਰ ਪ੍ਰੋਗਰਾਮ ਹੋਇਆ, ਫਿਰ ਉਹ ਜਦੋਂ ਉਦਘਾਟਨ ਕੀਤਾ ਗੁਰਦੁਆਰਾ ਸਾਹਿਬ ਦਾ, ਉਦੋਂ ਸਿੱਕਮ ਦੇ ਗਵਰਨਰ ਸੀਗੇ ਦਾਦਾ ਸਾਹਿਬ ਪਾਟਿਲ, ਤੇ ਫਿਰ ਇੱਕ ਆਰਮੀ ਜਨਰਲ ਸੀ, ਉਹਨਾਂ ਨੇ ਆ ਕੇ ਆਪਣਾ ਓਪਨਿੰਗ ਤੇ ਆਏ ਸੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹ
ਅੱਛਾ, ਇਹ ਆਰਮੀ ਦੇ ਇੱਥੋਂ ਦੇ ਹੋਣਗੇ ਉਦੋਂ ਅਫਸਰ ਨੇ।
ਇਹ ਅਫਸਰ ਨੇ, ਫਿਰ ਉਹ ਆਰਮੀ ਜਨਰਲ ਸੀਗੇ,
ਅੱਛਾ, ਇਹ ਆਰਮੀ ਦੇ, ਇਹ ਕੀ ਨਾਮ ਸੀਗਾ ਇਹਨਾਂ ਦਾ?
ਇਹਨਾਂ ਦਾ ਸੁਰਿੰਦਰ ਸਿੰਘ।
ਅੱਛਾ, ਸੁਰਿੰਦਰ ਸਿੰਘ।
ਹਾਂਜੀ ਹਾਂਜੀ ਹਾਂਜੀ। ਫਿਰ ਇਹ ਦਾਦਾ ਸਾਹਿਬ ਪਾਟਿਲ ਗਵਰਨਰ ਸੀਗੇ ਸਿੱਕਮ ਦੇ।
ਠੀਕ ਹੈ। ਅੱਛਾ ਜੀ, ਇਹ ਸਿੱਕਮ ਦੇ ਗਵਰਨਰ ਨੇ ਉਸ ਟਾਈਮ ਦੇ।
ਹਾਂਜੀ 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 ਹਾਂਜੀ।
ਇਹ ਸਾਰੀਆਂ ਉਦੋਂ ਦੀਆਂ ਤਸਵੀਰਾਂ ਹੈ ਜਦੋਂ ਗੁਰਦੁਆਰਾ ਸਾਹਿਬ ਦਾ ਜਿਹੜੇ ਇਮਾਰਤ ਬਣ ਕੇ ਤਿਆਰ ਹੋਈ ਸੀਗੀ ਤੇ ਉਦੋਂ ਸਾਰਾ ਉਦਘਾਟਨ ਦੇ ਸਮੇਂ ਮਤਲਬ ਪਹਿਲੇ ਦਿਨਾਂ ਦੀਆਂ ਤਸਵੀਰਾਂ ਹੈਗੀਆਂ ਇਹ।
ਇਹ ਗੁਰਦੁਆਰਾ ਸਾਹਿਬ ਦਾ ਬਾਬਾ ਜੀ ਨੂੰ ਕਹਿ ਕੇ ਆਪਾਂ ਅਕਾਊਂਟ ਨੰਬਰ ਅਸੀਂ ਮੈਂਸ਼ਨ ਕਰ ਰਹੇ ਹਾਂ। ਜੇ ਕਿਸੇ ਸੰਗਤ ਨੇ ਬਾਹਰੋਂ ਜਾਂ ਪੰਜਾਬ ਚੋਂ ਕਿਤੋਂ ਵੀ ਦਸਵੰਧ ਇਸ ਗੁਰਦੁਆਰਾ ਸਾਹਿਬ ਲਈ ਭੇਜਣਾ ਹੋਵੇ ਤਾਂ ਇਹ ਅਫੀਸ਼ੀਅਲ ਅਕਾਊਂਟ ਹੈਗਾ ਤੇ ਇਸ ਅਕਾਊਂਟ ਤੇ ਤੁਸੀਂ ਦਸਵੰਧ ਭੇਜ ਸਕਦੇ ਹੋ। ਤੁਹਾਨੂੰ ਬਾਬਾ ਜੀ ਲੈ ਆ ਰਹੇ ਆ ਬਾਹਰਲੇ ਪਾਸੇ ਗੁਰਦੁਆਰਾ ਸਾਹਿਬ ਦੇ, ਕਿ ਜਿਹੜਾ ਇਹਦਾ ਪਿਛਲਾ ਗੇਟ ਹੈ ਜਿੱਥੋਂ ਦੀ ਹੁਣ ਐਂਟਰੀ ਹੈ। ਪਹਿਲਾਂ ਜਿਵੇਂ ਦੱਸਦਾ ਜਿਹੜੀ ਐਂਟਰੀ ਸੀ ਮੇਨ ਗੇਟ ਹੋਰ ਪਾਸੇ ਹੁੰਦਾ ਸੀਗਾ, ਉੱਥੋਂ ਉਹ ਬੰਦ ਕਰਤਾ ਸਾਰਾ। ਜਿਹੜੇ ਉਹ ਵਿਚਾਲੇ ਉਹ ਲਾਏ ਆ ਜੀ ਉਹਨਾਂ ਨੇ ਫਲਾਵਰ।
ਹਾਂਜੀ ਹਾਂਜੀ, ਐਕਚੁਅਲੀ ਉਹ ਉਦੋਂ ਕੰਮ ਚੱਲਦਾ ਸੀ, ਉਹਦਾ ਹੀ ਤੰਗ ਕਰਨ ਵਾਸਤੇ ਕਿ ਚਲੋ ਲਾ ਦਿਓ ਵਿੱਚ ਕੰਮ।
ਉਹ ਮਤਲਬ ਹਾਂਜੀ,
ਫਿਰ ਅਸੀਂ ਰੇਹੜੀਆਂ ਨਾਲ ਕਰ ਲਿਆ, ਲੈਂਟਰ ਲੂੰਟਰ ਪਾਣੇ ਸੀ ਅਸੀਂ, ਚੁੱਕ ਚੁੱਕ ਲਾਏ ਬਾਹਰ ਸਮਾਨ।
ਅੱਛਾ, ਮਤਲਬ ਉਹ ਤਾਂ ਲਾਇਆ ਵੀ ਇੱਥੇ ਜਿਹੜੀ ਫੋਰ ਵੀਲਰ ਹੈ ਕੁਛ।
ਬਿਊਟੀਫਿਕੇਸ਼ਨ ਦੀ ਵੀ ਫੋਰ ਵੀਲਰ ਅੰਦਰ ਨਾ ਆਏ, ਬਸ ਬਿਊਟੀਫਿਕੇਸ਼ਨ ਤੇ ਉਵੇਂ ਦੀ ਹੈ ਬਾਕੀ।
ਅੱਛਾ,
ਠੀਕ ਹੈ,
ਠੀਕ ਹੈ ਜੀ, ਤਾਂ ਕਰਕੇ ਲਾਤੇ ਉਹਨਾਂ ਨੇ।
ਠੀਕ ਹੈ, ਬਾਕੀ ਚੱਲੀ।
ਚਲੋ ਬਾਕੀ ਚੱਲਦਾ ਰਹਿੰਦਾ। ਜਿਵੇਂ ਤੁਹਾਨੂੰ ਦੱਸਿਆ ਚੰਗੇ ਮਾੜੇ ਲੋਕ ਹਰ ਥਾਂ ਹੁੰਦੇ ਆ, ਜਿਹੜੇ ਕੁਝ ਚੰਗੇ ਵੀ ਹੁੰਦੇ ਆ, ਸਪੋਰਟ ਕਰਦੇ ਆ ਨਾ ਕਿਸੇ ਵੀ ਧਾਰਮਿਕ ਸਥਾਨ ਦੀ, ਉਹ ਬੇਸ਼ੱਕ ਕਿਸੇ ਵੀ ਦਾ ਹੋਵੇ। ਇੱਥੇ ਬਾਬਾ ਜੀ ਕਮਰੇ ਕਿੰਨੇ ਬਣੇ ਹੋਏ ਆ ਰਿਹਾਇਸ਼ ਲਈ, ਕਿੰਨੀ ਕੁ ਸੰਗਤ ਦਾ ਪ੍ਰਬੰਧ ਹੈ? ਮਤਲਬ
200-250 ਦਾ ਹੈ ਜੀ ਆਪਣੇ ਕੋਲ। 13 ਕਮਰੇ ਜਿਹੜੇ ਅਟੈਚ ਬਾਥਰੂਮ ਨੇ ਤੇ ਦੋ ਵੱਡੇ ਹਾਲ ਨੇ ਅਟੈਚ ਬਾਥਰੂਮ, ਬਾਕੀ ਨਾਰਮਲ ਇੱਧਰ ਕਮਰੇ ਨੇ ਤੇ ਇਹ 10 ਨੇ।
ਹਾਂਜੀ, ਅੱਛਾ ਜੀ, ਅੱਛਾ ਜੀ। ਮਤਲਬ ਜੇ ਪੰਜਾਬ ਚੋਂ ਕੋਈ ਸੰਗਤ ਗਰੁੱਪ ਦੇ ਰੂਪ ਚ ਵੀ ਆਵੇ ਤਾਂ ਵੀ ਵਧੀਆ ਰਹਿਣ ਸਹਿਣ ਦਾ ਪ੍ਰਬੰਧ।
ਹਾਂ, 150-200 ਬੰਦੇ ਦਾ ਰਹਿਣ ਦਾ ਹੈਗਾ ਜੀ।
150-200 ਬੰਦੇ ਦਾ।
ਹਾਂਜੀ ਹਾਂਜੀ, ਇੱਧਰ ਵੀ ਕਮਰੇ ਨੇ, ਫਿਰ ਇੱਧਰ ਬਾਥਰੂਮ ਵਗੈਰਾ ਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਗੁਰਦੁਆਰਾ ਸਾਹਿਬ ਦਾ ਮਤਲਬ ਹੇਠਲਾ ਪਾਸਾ ਆ ਗਿਆ, ਬਿਲਕੁਲ ਥੱਲੇ ਅਸੀਂ ਸੜਕ ਤੇ ਆ ਗਏ। ਵੈਸੇ ਇਹ ਬੈਕ ਗੇਟ ਹੈਗਾ, ਹੁਣ ਇਹਨੂੰ ਫਰੰਟ ਗੇਟ ਵਜੋਂ ਯੂਜ਼ ਕਰਦੇ ਆ। ਤੇ ਆ ਉੱਪਰਲੇ ਪਾਸੇ ਰਹਿ ਗਿਆ ਸਾਰਾ ਗੁਰਦੁਆਰਾ ਸਾਹਿਬ, ਜਿਹੜਾ ਤੁਹਾਨੂੰ ਦਿਖਾਇਆ ਸੀ ਇਹ ਦਰਖਤ ਆ ਉੱਪਰਲੇ ਪਾਸੇ ਇਹ ਰਹਿ ਗਿਆ। ਤੇ ਇਹ ਅੱਛਾ, ਇਹ ਥੱਲੇ ਪਾਰਕਿੰਗ ਹੈ ਜੀ ਪਿਛਲੇ ਪਾਸੇ।
ਹਾਂ, ਚਾਰ ਪੰਜ ਗੱਡੀਆਂ ਦੀ ਪਾਰਕਿੰਗ ਬਣਾਈ, ਇੱਧਰੋਂ ਹੀ ਅੰਦਰੋਂ ਰਸਤਾ ਬਣਾਤਾ।
ਅੱਛਾ, ਇੱਥੋਂ ਅੰਦਰ ਨੂੰ ਮਤਲਬ ਇੱਧਰ ਨੂੰ ਰਸਤਾ ਹੈ।
ਹਾਂਜੀ
ਨੰਬਰ ਤੁਹਾਡਾ ਮੈਂਸ਼ਨ ਕਰ ਸਕਦੇ ਹਾਂ ਜੀ?
ਹਾਂਜੀ ਹਾਂਜੀ, ਕਰੋ ਜੀ।
ਨੰਬਰ ਬਾਬਾ ਜੀ ਦਾ ਮੈਂਸ਼ਨ ਕਰ ਦਾਂਗੇ ਜੇ ਤੁਸੀਂ ਇੱਧਰ ਕਦੇ ਆਉਣਾ ਹੋਵੇ ਇਸ ਇਲਾਕੇ ਦੇ ਵਿੱਚ ਨਾਰਥ ਸਿੱਕਮ ਦੇ ਵੱਲ। ਬੜੀ ਜਲਦੀ ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਵਲੌਗ ਦੇ ਨਾਲ ਫਿਰ ਸਿੱਕਮ ਤੋਂ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।